ਕਿਵੇਂ ਕੀ ਵਧੀਆ ਲੱਗਦਾ ਆਮ ਆਦਮੀ ਪਾਰਟੀ ਦਾ?
ਸਾਰਾ ਕੰਮ ਵਧੀਆ ਕਰਦੇ ਨੇ ਜੀ। ਹਾਂ ਜੀ ਹਾਂ।
ਕਿਹੜਾ ਕੰਮ ਕਿਹੜਾ ਵਧੀਆ ਲੱਗਦਾ ਬਾਹਲਾ ਵਧੀਆ? ਆਪਾਂ ਕਹਿੰਦੇ ਨੇ ਵੀ ਆਹ ਵੀ ਵਧੀਆ ਕਰਤਾ, ਆਹ ਵੀ ਵਧੀਆ ਕਰਤਾ।
ਸਾਡਾ ਬਿੱਲ ਮਾਫ ਕਰਤੇ ਜੀ, ਕਣਕ ਵਧੀਆ ਮਿਲਦੀ ਹੈਗੀ। ਠੀਕ ਹੈ। ਹਾਂ, ਸਾਰੇ ਕੰਮ ਵਧੀਆ ਕਰਦੇ ਜੀ। ਹਾਂ ਜੀ, ਲੱਡੂ ਵਧੀਆ ਲੱਗਦੇ ਨੇ ਜੀ।
ਸਾਰੇ ਉਮੀਦਵਾਰ ਆਉਂਦੇ, ਲੱਡੂ ਲੁੱਡੂ ਖਵਾ ਕੇ ਜਾਂਦੇ ਨੇ।
ਹਾਂ ਹਾਂ ਜੀ ਹਾਂ।
ਇੱਥੇ ਹੀ ਦੇਖਦਾ, ਇੱਥੇ ਹੀ ਪ੍ਰਚਾਰ ਹੁੰਦਾ। ਖਹਿਰਾ ਸਾਹਿਬ ਵੀ ਇੱਥੇ ਹੀ ਆਉਂਦੇ ਨੇ, ਮੀਤ ਹੇਅਰ ਜੀ ਇੱਥੇ ਆਏ ਨੇ, ਸਾਰੇ ਇੱਥੇ ਆਉਂਦੇ ਨੇ, ਫਿਰ ਲੱਡੂ ਖਵਾ ਕੇ ਜਾਂਦੇ ਨੇ ਸਾਨੂੰ।
ਹਾਂਜੀ ਹਾਂ, ਦੇਖੋ ਜੀ, ਲੱਡੂ ਬਹੁਤ ਵਧੀਆ ਨੇ ਜੀ, ਮਿੱਠੇ ਨੇ ਜੀ, ਵਧੀਆ।
ਲੱਡੂ ਸਾਰਿਆਂ ਦੇ ਖਾਂਦੇ ਆ, ਫਿਰ ਵੋਟਾਂ ਕਿੱਧਰ ਪਾਵਾਂਗੇ, ਕੀ ਲੱਗਦਾ ਕਿ?
ਇੱਕ ਤਾਂ ਜੀ ਸਾਡੀ ਸਮੱਸਿਆ ਹੱਲ ਕਰਤੀ ਲਾਈਟ ਦੀ, ਸਭ ਤੋਂ ਵੱਡੀ ਜੀ। ਜਿਹੜੀ ਲਾਈਟ ਦੀ ਫਸਲ ਵਾਸਤੇ ਸਾਨੂੰ ਚਾਹੀਦੀ ਸੀ, ਬਰਸੀਨ ਵਾਸਤੇ ਜਾਂ ਚਰੀ ਵਾਸਤੇ ਚਾਹੀਦੀ ਸੀ ਜੀ, ਉਹ ਸਾਡੀ ਸਮੱਸਿਆ ਜਿਹੜੀ ਟੈਨਸ਼ਨ ਦੀ ਸਾਡੀ, ਉਹ ਇਹਨੇ ਪਾਰਟੀ ਨੇ ਦੂਰ ਕਰਤੀ ਜੀ। ਜਾਂ ਮੈਂ ਕਹਿਣਾ ਅੱਗੇ ਤਾਂ ਕਹਿੰਦੇ ਤੇ ਜੀ ਲਾਈਟ ਆਉਂਦੀ ਏ ਨਹੀਂ, ਨੰਬਰ ਲਾ ਕੇ ਵੀ ਪੁੱਛਦੇ ਤੇ ਗ੍ਰਿਡ ਤੇ, ਹੁਣ ਜਾਂਦੀ ਏ ਨਹੀਂ ਹੈਗੀ। ਹੁਣ ਇਹ ਗੱਲ ਕਹਿੰਦੇ ਆ ਜੀ ਅਸੀਂ, ਜਾਣੀ ਕਿ ਮਨ ਜਾ ਖੁਸ਼ ਹੋ ਰਿਹਾ ਜੀ ਪੂਰਾ ਫੁੱਲ ਐਨ।
ਲੱਗਦਾ ਲੋਕ ਸਭਾ ਹਲਕਾ ਸੰਗਰੂਰ ਤੋਂ ਕਿਵੇਂ ਦੀ ਉਮੀਦ ਆ, ਕੌਣ ਜਿੱਤੂਗਾ, ਕੌਣ 2 ਨੰਬਰ ਤੇ ਰਹੂਗਾ?
ਜਾਣੀ ਕਿ 2 ਨੰਬਰ ਤੇ ਤਾਂ ਖਹਿਰਾ ਸਾਹਿਬ ਦੀ ਉਮੀਦ ਹੈਗੀ ਹੈ ਜੀ, ਪਹਿਲੇ ਨੰਬਰ ਤੇ ਜਾਣੀ ਕਿ ਆਪਣੇ ਮੀਤ ਹੇਰ ਜੀ ਰਹਿਣਗੇ ਜੀ।
ਪਹਿਲਾਂ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ ਜਿਮਨੀ ਚੋਣ 'ਚ, ਉਹ ਉਦੋਂ ਕਿਵੇਂ ਜਿੱਤ ਕੇ, ਹੁਣ ਕਿਵੇਂ ਦਾ ਲੱਗਦਾ ਉਹਨਾਂ ਦਾ?
ਮਾਨ ਨੂੰ ਤਾਂ ਜਿੱਤਿਆ ਤੇ ਵੀ ਚੱਲ ਵਿਚਾਰਾ ਇੱਕ ਵਾਰੀ ਚਾਂਸ ਆ ਵੀ ਉਹਨੂੰ ਦੇ ਦਿਓ।
ਅੱਜ ਜਿਹੜਾ ਉਹ ਕਰਦਾ ਫਿਰਦਾ ਵੀ ਹਾਂ ਭਗਵੰਤ ਮਾਨ ਨੇ ਜੀ ਇੱਥੇ ਨੀਂਹ ਪੱਥਰ ਰੱਖਤਾ, ਕੁਛ ਕੀਤਾ ਨਹੀਂ, ਆ ਦਿਖਾਉਂਦਾ ਫਿਰਦਾ। ਤੁਸੀਂ ਪੰਜਾਬ, ਤੁਸੀਂ ਇੱਕ ਦੂਜੇ ਦੀ ਬੁਰਾਈਆਂ ਦਿਖਾਉਂਦੇ ਫਿਰੀ ਜਾਂਦੇ ਵੀ ਇਹਨੇ ਆਹ ਨਹੀਂ ਕੀਤਾ, ਇਹ ਨਹੀਂ ਕੀਤਾ। ਤੁਸੀਂ ਇਹ ਕਹੋ ਵੀ ਅਸੀਂ ਪੰਜਾਬ ਲਈ ਕੀ ਕਰਨਾ ਚਾਹੁੰਦੇ ਸੀ, ਪੰਜਾਬ ਲਈ ਕੀ ਕਰ ਰਹੇ ਹਾਂ।
ਚਲੋ, ਕਾਰਗੁਜ਼ਾਰੀ ਤੁਹਾਨੂੰ ਵਧੀਆ ਲੱਗਦੀ ਹੈ 2 ਸਾਲ?
ਉਹ ਕਾਰਗੁਜ਼ਾਰੀ ਸਾਫ ਸੁਥਰੀ ਹੈ, 60%, 40% ਸਾਫ ਸੁਥਰੀ ਹੈ, ਪਰ ਭਗਵੰਤ ਮਾਨ 100% ਹੀ ਲੱਗ ਰਿਹਾ। ਪਰ ਭਗਵੰਤ ਮਾਨ ਜਿੰਨਾ ਚਾਹੇ ਮੀਤ ਹੇਅਰ ਵਧੀਆ ਬੰਦਾ, ਬੰਦਾ ਦੇਖਣ ਨੂੰ ਕਿਰਦਾਰ ਵਧੀਆ ਲੱਗਿਆ, ਬੰਦੇ ਦੇ ਬੋਲਣ ਤੋਂ ਪਤਾ ਲੱਗ ਜਾਣਾ, ਅੰਦਰਲੀ ਆਵਾਜ਼ ਹੈ, ਬਾਹਰੋਂ ਪਤਾ ਲੱਗਦਾ ਅੰਦਰੋਂ ਬੋਲਣ।
ਸੁਖਪਾਲ ਸਿੰਘ ਖਹਿਰਾ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਉਹ ਵੀ ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਦਾ ਕੀ ਰਹਿਣ ਵਾਲਾ ਇੱਥੇ?
ਦੇਖੋ, ਉਹ ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿਹੜੇ ਪਿੰਡ ਦਾ ਉਹ, ਸਾਨੂੰ ਅਸੀਂ ਉਹਦੇ ਬਾਰੇ ਕਦੇ ਨੋ ਇੰਟਰੋਡਕਸ਼ਨ, ਕਦੇ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਹੋਰ ਕਿਸੇ ਬਾਰੇ ਕਿਸੇ ਨੂੰ ਨਿੰਦ ਨਹੀਂ ਸਕਦੇ, ਕਿਉਂ ਗੁਰਬਾਣੀ ਚ ਲਿਖਿਆ, ਨਿੰਦਾ ਭਲੀ ਕਿਸੇ ਕੀ ਨਹੀਂ ਮਨਮੁਖ ਮੁਗਧ ਕਰਨ। ਅਸੀਂ ਕਿਸੇ ਦੇ ਔਗਣਾਂ ਬਾਰੇ ਸਾਨੂੰ ਕੋਈ ਪਤਾ ਨਹੀਂ, ਅਸੀਂ ਕਿਸੇ ਕੈਂਡੀਡੇਟ ਨੂੰ ਨਿੰਦ ਨਹੀਂ ਸਕਦੇ, ਅਸੀਂ ਸਲਾਹ ਸਕਦੇ ਹਾਂ, ਸਿਫਤ ਕਰ ਸਕਦੇ ਹਾਂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੋਟਾਂ 1 ਜੂਨ ਨੂੰ ਪੈਣੀਆਂ ਨੇ, ਜਿਸ ਦੇ ਤਹਿਤ ਲਗਾਤਾਰ ਪ੍ਰਚਾਰ ਜਾਰੀ ਆ। ਸਾਰੀਆਂ ਪਾਰਟੀਆਂ ਦੇ ਆਗੂ ਨੇ ਲੋਕ ਸਭਾ ਮੈਂਬਰ ਪਾਰਲੀਮੈਂਟ ਬਣਨ ਲਈ ਫਾਰਮ ਭਰੇ ਨੇ, ਜਿਹੜੇ ਉਮੀਦਵਾਰ ਨੇ ਉਹ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਸੋ ਜ਼ਿਲ੍ਹਾ ਸੰਗਰੂਰ ਦੇ ਪਿੰਡ ਘਾਬਦਾਂ 'ਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਵੀ ਇੱਥੇ ਪਹੁੰਚੇ ਸਨ, ਹੋਰ ਵੀ ਉਮੀਦਵਾਰ ਲਗਾਤਾਰ ਪਹੁੰਚ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ ਕਿ ਪਿੰਡ ਦੀ ਆਵਾਜ਼ ਕੀ ਆ, ਕਿ ਸੱਥ ਦੀ ਆਵਾਜ਼ ਕੀ ਆ, ਕਿਉਂਕਿ ਲਗਾਤਾਰ ਜਿਹੜੀ ਕੰਪੇਨ ਆ ਉਹ ਜਾਰੀ ਆ। ਸਿਰਫ 5 ਦਿਨ ਰਹਿ ਚੁੱਕੇ ਹਨ ਚੋਣ ਪ੍ਰਚਾਰ ਦੇ, ਉਸ ਤੋਂ ਬਾਅਦ ਵੋਟਾਂ ਪੈਣੀਆਂ ਨੇ, ਫਿਰ ਵੋਟਾਂ ਦੀ ਗਿਣਤੀ ਹੋਣੀ ਆ। ਸਾਡੇ ਨਾਲ ਬਾਈ ਜੀ ਹੋਰੀ ਮੌਜੂਦ। ਹਾਂਜੀ, ਕਿਹੜਾ ਪਿੰਡ ਆ ਜੀ ਆਪਣਾ?
ਘਾਬਦਾਂ ਜੀ।
ਘਾਬਦਾਂ ਜੀ। ਕਿਵੇਂ ਲੱਗਦਾ ਜੀ, ਐਤਕੀ ਵੋਟਾਂ ਆ ਰਹੀਆਂ ਨੇ ਫਿਰ?
ਵੋਟਾਂ ਆਪਾਂ ਨੂੰ ਪਾਵਾਂਗੇ ਜੀ।
ਅੱਛਾ ਜੀ।
ਹਾਂ ਜੀ।
ਕਿਹਨਾਂ ਨੂੰ, ਕਿਹੜੀ ਪਾਰਟੀ ਨੂੰ ਜੀ?
ਆਮ ਆਦਮੀ ਨੂੰ।
ਅੱਛਾ, ਕਿਵੇਂ, ਕੀ ਵਧੀਆ ਲੱਗਦਾ ਆਮ ਆਦਮੀ ਪਾਰਟੀ ਦਾ?
ਸਾਰਾ ਕੰਮ ਵਧੀਆ ਕਰਦੇ ਨੇ ਜੀ।
ਹਾਂਜੀ।
ਸਾਰੇ ਕੰਮ ਵਧੀਆ ਕਰਦੇ ਨੇ ਜੀ। ਹਾਂ ਜੀ, ਹਾਂ ਜੀ, ਹਾਂ, ਸਾਰੇ ਕੰਮ ਵਧੀਆ ਕਰਦੇ ਜੀ।
ਠੀਕ ਹੈ।
ਹਾਂ ਜੀ, ਹਾਂ।
ਕਿਹੜਾ ਕੰਮ ਕਿਹੜਾ ਵਧੀਆ ਲੱਗਦਾ ਬਾਹਲਾ ਵਧੀਆ? ਆਪਾਂ ਕਹਿੰਦੇ ਨੇ ਵੀ ਆਹ ਵੀ ਵਧੀਆ ਕਰਤਾ, ਆਹ ਵੀ ਵਧੀਆ ਕਰਤਾ।
ਸਾਡਾ ਬਿੱਲ ਮਾਫ ਕਰਤੇ ਜੀ।
ਅੱਛਾ ਜੀ।
ਕਣਕ ਵਧੀਆ ਮਿਲਦੀ ਹੈਗੀ।
ਠੀਕ ਹੈ।
ਹਾਂ, ਸਾਰੇ ਕੰਮ ਵਧੀਆ ਕਰਦੇ ਜੀ। ਹਾਂ ਜੀ, ਲੱਡੂ ਵਧੀਆ ਲੱਗਦੇ ਨੇ ਜੀ।
ਸਾਰੇ ਉਮੀਦਵਾਰ ਆਉਂਦੇ, ਲੱਡੂ ਲੁੱਡੂ ਖਵਾ ਕੇ ਜਾਂਦੇ ਨੇ।
ਹਾਂ ਜੀ, ਹਾਂ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਚੱਲਦਾ ਜੀ ਕੰਮ? ਇੱਥੇ ਹੀ ਦੇਖਦਾ, ਇੱਥੇ ਹੀ ਪ੍ਰਚਾਰ ਹੁੰਦਾ, ਖਹਿਰਾ ਸਾਹਿਬ ਵੀ ਇੱਥੇ ਹੀ ਆਉਂਦੇ ਨੇ, ਮੀਤ ਹੇਅਰ ਜੀ ਇੱਥੇ ਆਏ ਨੇ, ਸਾਰੇ ਇੱਥੇ ਆਉਂਦੇ ਨੇ, ਫਿਰ ਲੱਡੂ ਖਵਾ ਕੇ ਜਾਂਦੇ ਨੇ ਸਾਨੂੰ।
ਹਾਂਜੀ ਹਾਂ, ਦੇਖੋ ਜੀ, ਲੱਡੂ ਬਹੁਤ ਵਧੀਆ ਨੇ ਜੀ, ਮਿੱਠੇ ਨੇ ਜੀ, ਵਧੀਆ। ਤੇ ਹੁਣ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਉਣਾ ਜੀ।
ਨਹੀਂ ਨਹੀਂ, ਕਹਿੰਦਾ ਉਹਨਾਂ ਲੱਡੂ ਸਾਰਿਆਂ ਦੇ ਖਾਂਦੇ ਆ, ਫਿਰ ਵੋਟਾਂ ਕਿੱਧਰ ਪਾਵਾਂਗੇ, ਕੀ ਲੱਗਦਾ ਕਿ?
ਇੱਕ ਤਾਂ ਜੀ ਸਾਡੀ ਸਮੱਸਿਆ ਹੱਲ ਕਰਤੀ ਲਾਈਟ ਦੀ, ਸਭ ਤੋਂ ਵੱਡੀ ਜੀ। ਜਿਹੜੀ ਲਾਈਟ ਦੀ ਫਸਲ ਵਾਸਤੇ ਸਾਨੂੰ ਚਾਹੀਦੀ ਸੀ, ਬਰਸੀਨ ਵਾਸਤੇ ਜਾਂ ਚਰੀ ਵਾਸਤੇ ਚਾਹੀਦੀ ਸੀ ਜੀ, ਉਹ ਸਾਡੀ ਸਮੱਸਿਆ ਜਿਹੜੀ ਟੈਨਸ਼ਨ ਦੀ ਸਾਡੀ, ਉਹ ਇਹਨੇ ਪਾਰਟੀ ਨੇ ਦੂਰ ਕਰਤੀ ਜੀ। ਸਾਨੂੰ ਨਹੀਂ ਰਾਤ ਨੂੰ ਮਰਨਾ ਪੈਂਦਾ ਸੀਗਾ ਜੀ ਇਹਦੇ ਫਸਲਾਂ ਵਾਸਤੇ ਜੀ, ਜਿਹੜਾ ਕਿ ਸਾਨੂੰ ਹੁਣ ਦਿਨੇ ਦਿਨੇ ਨਿਬੜ ਜਾਂਦਾ ਜੀ ਸਾਡਾ ਕੰਮ।
ਠੀਕ ਆ, ਲਾਈਟ ਦਿਨ ਚ ਰਹਿੰਦੀ ਹੈ ਪੂਰੀ?
ਦਿਨੇ ਰਹਿੰਦੀ ਹੈ ਜੀ, ਫੁੱਲ ਰਹਿੰਦੀ ਆ। ਮੈਂ ਕਹਿਣਾ ਅੱਗੇ ਤਾਂ ਕਹਿੰਦੇ ਤੇ ਜੀ ਲਾਈਟ ਆਉਂਦੀ ਏ ਨਹੀਂ, ਨੰਬਰ ਲਾ ਕੇ ਵੀ ਪੁੱਛਦੇ ਤੇ ਗ੍ਰਿਡ ਤੇ, ਹੁਣ ਜਾਂਦੀ ਏ ਨਹੀਂ ਹੈਗੀ। ਹੁਣ ਇਹ ਗੱਲ ਕਹਿੰਦੇ ਆ ਜੀ ਅਸੀਂ। ਹਾਂਜੀ ਹਾਂ, ਜਾਣੀ ਕਿ ਮਨ ਜਾ ਖੁਸ਼ ਹੋ ਰਿਹਾ ਜੀ ਪੂਰਾ ਫੁੱਲ ਐਨ।
ਠੀਕ ਹੈ।
ਹਾਂ ਜੀ, ਹੁਣ
ਲੱਗਦਾ ਵੀ ਕੰਮ ਵਧੀਆ ਹੋ ਰਿਹਾ।
ਹੁਣ ਅਸੀਂ ਉਮੀਦ ਹੋਰ ਕਰਦੇ ਹਾਂ ਜੀ, ਜਾਣੀ ਕਿ ਗੱਲ ਉਮੀਦ ਹੋਰ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਇੱਕ ਦੋ ਸਮੱਸਿਆ ਹੋਰ ਨੇ, ਉਹ ਵੀ ਮੰਤਰੀ ਸਾਹਿਬ ਨੇ ਕਹਿਤਾ ਵੀ ਉਹ ਵੀ ਤੁਹਾਡਾ ਪੂਰਾ ਕਰਾਂਗੇ ਜੀ। ਹਾਂਜੀ ਹਾਂ।
ਇੱਕ ਸਟੇਟਮੈਂਟ ਦੇਖ ਰਹੇ ਤੇ ਨੌਕਰੀਆਂ ਦੀਆਂ ਗੱਲਾਂ ਹੋਈਆਂ, ਨੌਕਰੀਆਂ ਵੀ ਮਿਲੀਆਂ ਨੇ ਤੁਹਾਡੇ ਪਿੰਡ ਦੇ ਨੌਜਵਾਨ?
ਮਿਲੀਆਂ ਨੇ ਜੀ। ਹਾਂਜੀ, ਉਰੋਂ ਆਪਣੇ ਪੰਡਤਾਂ ਦੀ ਕੁੜੀ ਹੈ ਜੀ ਇੱਕ, ਉਹਨੂੰ ਮਿਲੀ ਜੀ, ਤਹਿਸੀਲਦਾਰ ਬਣੀ ਹੈ ਜੀ। ਇੱਕ ਉਧਰੋਂ ਜ਼ਿਮੀਂਦਾਰਾਂ ਦੀ ਕੁੜੀ ਹੈ ਜੀ, ਉਹ ਵੀ ਬਣੀ ਹੈ ਜੀ, ਉਹਨੂੰ ਵੀ।
ਦੂਜੀਆਂ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ? ਸੁਖਪਾਲ ਸਿੰਘ ਖਹਿਰਾ ਵੀ ਆਏ ਤੇ ਕਾਂਗਰਸ ਪਾਰਟੀ ਤੋਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੂਜੀ ਪਾਰਟੀ ਨੇ ਜੀ, ਉਹਨਾਂ ਦਾ ਕੋਈ ਭੇਤ ਨਹੀਂ ਹੈਗਾ ਜੀ ਸਾਨੂੰ। ਦੂਰ ਦੇ ਬੰਦੇ ਨੇ ਜੀ, ਉਹਨਾਂ ਦਾ ਸਾਨੂੰ ਕੋਈ ਭੇਤ ਨਹੀਂ ਹੈਗਾ ਜੀ ਵੀ ਕਹੇ ਜੇ ਹੈਗੇ ਨੇ, ਕਹੇ ਜੇ ਨਹੀਂ ਹੈਗੇ ਜੀ। ਇਹਨਾਂ ਨੇ ਜਾਣੀ ਸਾਡਾ ਮਨ ਖੁਸ਼ ਥੋੜੇ ਸਾਲਾਂ 'ਚ ਕਰਤਾ ਜੀ, ਜਾਣੀ ਮਨ ਖੁਸ਼। ਜਿਹੜੇ ਕੁਛ ਵਾਅਦੇ ਤੇ ਸਾਡੇ ਸਭ ਤੋਂ ਵੱਧ ਵਾਅਦਾ ਮੈਂ ਦੁਬਾਰੇ ਫੇਰ ਕਹਿਣਾ ਜੀ ਵੀ ਜਿਹੜਾ ਲਾਈਟ ਦਾ ਮਨ ਖੁਸ਼ ਕਰਿਆ ਜੀ ਇਹਨਾਂ ਨੇ, ਇਹ ਸਭ ਤੋਂ ਵਧੀਆ ਰਿਹਾ ਜੀ। ਨਹੀਂ ਅਸੀਂ ਖੇਤਾਂ 'ਚ ਮਰ ਜਾਂਦੇ ਤੇ ਜੀ, ਜਾਣੀ ਕਿ ਲਾਈਟ ਦੇਖਦੇ ਦੇਖਦੇ।
ਵੀ ਪੌਦਾਂ ਨੂੰ, ਪਨੀਰੀਆਂ ਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ 11 11, 12 12 ਵਜੇ।
ਹਾਂਜੀ ਹਾਂਜੀ, ਜਾਣੀ ਕਿ ਹੁਣ ਅਸੀਂ ਦਿਨੇ ਦਿਨੇ ਕੰਮ ਨਿਬੇੜੇ ਆਉਣੇ ਆ, ਉਦੋਂ ਬਾਅਦ ਚ ਆਪਦਾ ਹੋਰ ਘਰੇਲੂ ਕੰਮ ਹੁੰਦਾ ਜਿਹੜਾ ਜੀ, ਉਹ ਕਰਦੇ ਆ ਜੀ।
ਕੀ ਲੱਗਦਾ ਲੋਕ ਸਭਾ ਹਲਕਾ ਸੰਗਰੂਰ ਤੋਂ ਕਿਵੇਂ ਦੀ ਉਮੀਦ ਆ, ਕੌਣ ਜਿੱਤੂਗਾ, ਕੌਣ 2 ਨੰਬਰ ਤੇ ਰਹੂਗਾ?
ਜਾਣੀ ਕਿ 2 ਨੰਬਰ ਤੇ ਤਾਂ ਖਹਿਰਾ ਸਾਹਿਬ ਦੀ ਉਮੀਦ ਹੈਗੀ ਹੈ ਜੀ। ਪਹਿਲੇ ਨੰਬਰ ਤੇ ਜਾਣੀ ਕਿ ਆਪਣੇ ਮੀਤ ਹੇਰ ਜੀ ਰਹਿਣਗੇ ਜੀ। ਹਾਂਜੀ।
ਸਿਮਰਨਜੀਤ ਸਿੰਘ ਮਾਨ, ਆਵਾਜ਼ ਉਹ ਵੀ ਲਗਾਤਾਰ ਜਾਰੀ ਆ, ਜਿਮਨੀ ਚੋਣ ਜਿੱਤੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਦਾ ਕਿਵੇਂ ਲੱਗਦਾ?
ਜਾਣੀ ਕਿ ਰੁਝਾਨ ਜਿਹਾ ਤਾਂ ਲੱਗਦਾ ਜੀ ਉਹਨਾਂ ਦਾ ਵੀ, ਯਾਨੀ ਕਿ ਵੀ ਪਹਿਲੇ ਨੰਬਰ ਤੇ ਇਹਨਾਂ ਦਾ ਆਉਣ ਦਾ ਰੁਝਾਨ ਲੱਗਦਾ, ਜਿਵੇਂ ਕਿ ਲੋਕਾਂ ਦਾ ਪਿਆਰ ਆ ਜੀ ਆਪਣੀ। ਹਾਂਜੀ, ਪਿੰਡ ਦਿਆਂ ਦਾ ਪਿਆਰ ਬਹੁਤ ਵਧੀਆ ਜੀ।
ਤੁਹਾਡਾ ਵੱਡਾ ਪਿੰਡ ਆ ਕਾਫੀ, ਕੀ ਲੱਗਦਾ ਇੱਥੇ ਇੱਕ ਨੰਬਰ ਤੇ ਮੀਤ ਹੇਰ ਨਹੀਂ ਰਹਿਣਾ?
ਹਾਂਜੀ ਹਾਂਜੀ, ਇੱਕ ਨੰਬਰ ਤੇ ਰਹਿਣਾ ਜੀ। ਜਿਵੇਂ ਕਿ ਹਲੇ ਤਾਂ ਕੁਝ ਆਏ ਵੀ ਨਹੀਂ ਹੈਗੇ ਜੀ, ਜਾਣੀ ਕਿ ਇਹਨਾਂ ਦੇ ਪੂਰਾ ਪਿਆਰ ਸਤਿਕਾਰ ਦੇਣ ਵਾਲੇ ਲੋਕ ਬਹੁਤ ਨੇ ਜੀ, ਮਾਈਆਂ ਵੀ ਨਹੀਂ ਆਈਆਂ ਜੀ ਬਹੁਤ ਕੰਮ ਕਰਕੇ ਜੀ, ਜਾਣੀ ਕਿ ਇਕੱਠ ਦਾ ਬਹੁਤ ਜ਼ਿਆਦਾ ਹੋ ਜਾਣਾ, ਅੱਧਿਆਂ ਨੂੰ ਪਤਾ ਵੀ ਨਹੀਂ ਸੀਗਾ ਜੀ ਵੀ ਪਹੁੰਚਣਾ ਜੀ।
ਬਿਲਕੁਲ ਜੀ, ਕੀ ਨਾਮ ਆ ਜੀ ਆਪਣਾ?
ਕਰਮ ਸਿੰਘ ਹੈ ਜੀ।
ਅੱਛਾ ਕਰਮ ਸਿੰਘ ਜੀ, ਕਿਵੇਂ ਲੱਗਦਾ ਵੇਵ ਕਿਵੇਂ ਦੀ ਲੱਗਦੀ ਹੈ, ਕਿਉਂਕਿ 5 ਕੁ ਦਿਨ ਰਹਿ ਗਏ, ਉਸ ਤੋਂ ਬਾਅਦ ਵੋਟਾਂ ਪੈਣੀਆਂ ਨੇ, ਫਿਰ ਗਿਣਤੀ ਹੋਣੀ ਆ, ਫਿਰ ਮੈਂਬਰ ਪਾਰਲੀਮੈਂਟ ਬਣ
ਜਿਹੜੇ ਐਮਐਲਏ ਨੇ ਜਿੱਥੇ ਸਾਡੇ ਨਜ਼ਦੀਕ ਦਾ ਹੋਵੇ ਆਪਾਂ ਘਰੇ ਜਾ ਕੇ ਵੀ ਕਹਿ ਸਕਦੇ ਹਾਂ। ਜਿਹੜੇ ਹੋਰ ਐਮਐਲਏ ਖੜੇ, ਜਿੰਨੇ ਐਮਪੀ ਖੜੇ ਕਰੇ ਨੇ ਇਹਨਾਂ ਨੇ, ਉਹ ਸਾਰੇ ਦੂਰ ਦੇ ਨੇ। ਇਹ ਸਾਡੇ ਨੇੜੇ ਦਾ ਹੈ। ਆਪਣਾ ਜ਼ਿਲ੍ਹਾ ਹੁਣ ਬੇਸ਼ੱਕ ਅਲੱਗ ਹੋ ਗਿਆ, ਬਰਨਾਲੇ ਦੇ ਨੇੜੇ ਦਾ ਇਹ ਮੁੰਡਾ ਤੇ ਉਸ ਤੋਂ ਨਵਾਂ ਮੁੰਡਾ ਹੈ, ਬਾਕੀ ਤੁਰਨ ਫਿਰਨ ਵਾਲਾ ਹੈ। ਬਾਕੀ ਉਹ ਬੁੱਢੇ ਠੇਰੇ ਉਹ ਕੀ ਕਰਨਗੇ ਜਾ ਕੇ ਕਿਸੇ ਦਾ ਕੰਮ?
ਪਹਿਲਾਂ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ ਜਿਮਨੀ ਚੋਣ 'ਚ, ਉਹ ਉਦੋਂ ਕਿਵੇਂ ਜਿੱਤ ਕੇ, ਹੁਣ ਕਿਵੇਂ ਦਾ ਲੱਗਦਾ ਉਹਨਾਂ ਦਾ?
ਮਾਨ ਨੂੰ ਤਾਂ ਜਿੱਤਿਆ ਸੀ ਵੀ ਚੱਲ ਵਿਚਾਰਾ ਇੱਕ ਵਾਰੀ ਚਾਂਸ ਆ ਵੀ ਉਹਨੂੰ ਦੇ ਦਿਓ।
ਠੀਕ ਹੈ।
ਚਾਂਸ ਦੇ ਦਿੱਤਾ ਸੀ, ਮੁੜ ਕੇ ਸਾਡੇ ਪਿੰਡ ਨਹੀਂ ਆਏ ਜੀ।
ਹੋ ਸਕਦਾ ਤੁਸੀਂ ਵੀ ਉਦੋਂ ਵੋਟਾਂ ਪਾਈਆਂ ਹੋਣ ਵੀ ਮਾਨ ਸਾਹਿਬ ਨੂੰ।
ਹਾਂ ਪਾਈਆਂ ਨੇ ਜੀ, ਮਤਲਬ ਸਾਡੇ ਪਿੰਡ ਨਹੀਂ ਆਏ ਮੁੜ ਕੇ। ਤਾਂ ਕਰਕੇ ਸੰਗਰੂਰ ਜ਼ਿਲ੍ਹੇ ਸਾਰਿਆਂ ਨੇ ਜਿੱਤਿਆ ਹੈ, ਤਾਂ ਹੀ ਜਿੱਤੇ ਸੀਗੇ, ਮੁੜ ਕੇ ਆਏ ਨਹੀਂ ਗਏ, ਤੇ ਇਸ ਕਰਕੇ ਫਿਰ ਮਾਨ ਨੂੰ ਐਤਕੀ ਵੋਟ ਘੱਟ ਪਊਗੀ।
ਨਾ ਹੁਣ ਨਹੀਂ ਤੁਸੀਂ ਸੋਚਦੇ ਵੀ ਚਲੋ ਵਿਚਾਰੇ ਸਿਆਣੇ ਨੇ ਵੀ ਵੋਟ ਫੇਰ ਪਾ ਦਿਓ ਜੀ?
ਸਿਆਣੇ ਦੀ ਗੱਲ ਤਾਂ ਹੋਰ ਹੈ ਜੀ, ਮਤਲਬ ਇਹ ਨੇੜੇ ਦੇ ਮੁੰਡਾ ਹੈ, ਉਮਰ ਜ਼ਿਆਦਾ ਹੋ ਚੁੱਕੀ ਹੈ ਉਹਨਾਂ ਦੀ, ਇਸ ਕਰਕੇ ਅਸੀਂ ਉਹਨੂੰ ਵੋਟ ਪਿੰਡ ਦੇ ਲੋਕ ਘੱਟ ਗਏ।
ਪਹਿਲਾਂ ਜ਼ੋਰ ਸ਼ੋਰ ਨਾਲ ਤੁਸੀਂ ਪਾਈਆਂ ਨੇ ਵੋਟਾਂ ਕਿ ਜਿੱਤਾ?
ਹਾਂ, ਪਿੰਡ ਨੇ ਪੂਰੀ ਜ਼ੋਰ ਪਾਇਆ ਲਾਇਆ। ਜਿਹੜੇ ਝਾੜੂ ਕੋਲ ਤੇ ਉਹ ਮੁੰਡਿਆਂ ਨੇ ਵੀ ਕਿਹਾ ਵੀ ਅਸੀਂ ਮਾਨ ਨੂੰ ਜਿਤਾਉਣਾ ਐਤਕੀ, ਵੀ ਚੱਲ ਇੱਕ ਚਾਂਸ ਇਹਨੂੰ ਦਿਓ, ਪਰ ਉਹ ਪਿੰਡ ਵਾਸਤੇ ਤਾਂ ਕੁਝ ਕਰਿਆ ਨਹੀਂ ਉਹਨੇ ਸਾਡੇ ਪਿੰਡ ਵਾਸਤੇ ਤਾਂ। ਇਸ ਕਰਕੇ ਕੋਈ ਗ੍ਰਾਂਟ ਨਹੀਂ ਆਈ, ਕੋਈ ਉਹ ਨਹੀਂ ਆਈ, ਕੁਛ ਨਹੀਂ ਆਈ।
ਨੂੰ ਗ੍ਰਾਂਟ ਗਰੂੰਟ ਕੋਈ ਆਈ ਨਹੀਂ?
ਬਾਕੀ ਜਿੰਨੇ ਹੁਣ ਐਮਪੀ ਜਿੰਨੇ ਖੜੇ ਨੇ ਉਹ ਸਾਰੇ ਦੂਰ ਦੇ ਨੇ, ਕੋਈ ਨੇੜੇ ਦਾ ਨਾ, ਪਿੰਡ ਦਾ ਕੋਈ ਜਾਣਦਾ ਨਹੀਂ। ਇਹਨੂੰ ਤਾਂ ਪਹਿਲਾਂ ਵੀ ਬਹੁਤ ਬੰਦੇ ਜਾਣਦੇ ਨੇ ਜਿਹੜੇ ਬਾਹਰ ਫਿਰਦੇ ਤੇ ਉਹ ਬੰਦੇ ਇਹਨੂੰ ਪਹਿਲਾਂ ਜਾਣਦੇ ਨੇ ਮੁੰਡੇ ਨੂੰ ਵੀ ਬਰਨਾਲੇ 'ਚ ਕੰਮ ਕਰੇ ਹੋਏ ਨੇ ਇਹਦੇ ਬਹੁਤ ਜ਼ਿਆਦਾ ਵਧੀਆ, ਦੋ ਵਾਰੀ ਜਿੱਤੇ ਐਮਐਲਏ ਤਾਂ ਅਸੀਂ ਜਿੱਤੇ ਆ।
ਸੁਖਪਾਲ ਸਿੰਘ ਖਹਿਰਾ ਦੇ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਤਾਂ ਹੈਗਾ, ਮੈਂ ਇੱਥੇ ਦਾ ਵੀ ਸਾਰਾ ਮੈਂ ਕਿਤੇ ਨਾ ਕਿਤੇ।
ਪੰਜਾਬ ਦਾ ਤਾਂ ਹੈਗਾ ਜੀ, ਤਿੰਨ ਚਾਰ ਪਾਰਟੀਆਂ ਬਦਲ ਕੇ ਸਾਡੇ ਪਿੰਡ ਵੀ ਜੇ ਕੋਈ ਬੰਦਾ ਹੋਰ ਪਾਸੇ ਹੋ ਜੇ, ਜੇ ਹੁਣ ਕਾਂਗਰਸੀ ਹੈ ਕਾਂਗਰਸ ਨਾਲ ਜੁੜੇ ਨਾ, ਜਾਂ ਅਕਾਲੀ ਹੈ ਅਕਾਲੀ ਨਾਲ ਜੁੜੇ, ਹੋਰ ਪਾਸੇ ਹੋ ਜੇ ਬੇਕਾਰ ਬੰਦਿਆਂ ਨੂੰ ਉਹਨੂੰ ਫਾਇਦਾ ਕੀ ਉਹ ਰੱਖਣ ਦਾ, ਉਹ ਚਾਰ ਵਾਰੀ ਦਾ ਪਾਰਟੀਆਂ ਬਦਲ ਗਿਆ। ਇਸ ਕਰਕੇ ਬੰਦੇ ਲੋਕ ਚਾਹੁੰਦੇ ਨਹੀਂਗੇ। ਸਾਡੇ ਪਿੰਡ ਦੇ ਲੋਕ ਇਹੋ ਜਿਹੇ ਨੇ, ਸਾਰੇ ਪਿੰਡ ਨੂੰ ਲੱਭੇ ਨੂੰ, ਹਰ ਇੱਕ ਜਾਤਾਂ ਹਰ ਇੱਕ ਧਰਮ ਹੈ ਇੱਥੇ ਸਾਡੇ ਪਿੰਡ, ਹਰ ਰੋਜ਼ ਲੰਗਰ ਚੱਲਦੇ ਨੇ ਸਾਡੇ ਪਿੰਡ 'ਚ, ਕੋਈ ਅਸੀਂ ਜਿੱਦ ਬਹਿਸ ਨਹੀਂ, ਜਿੱਧਰ ਪਾਸੇ ਸਾਡਾ ਪਿੰਡ ਹੋ ਜੇ ਸਾਰਾ ਪਿੰਡ ਉੱਧਰ ਹੋ ਜਾਂਦਾ ਹੈ।
ਠੀਕ ਹੈ, ਹੁਣ ਲੱਗਦਾ ਕੀ ਆ ਤੁਹਾਨੂੰ ਇੱਕ ਨੰਬਰ ਤੇ ਕੌਣ, ਦੋ ਨੰਬਰ ਤੇ ਕੌਣ, ਕਿਵੇਂ ਕਿਵੇਂ ਦੀ ਲੱਗਦੀ ਆ?
ਅਸੀਂ ਤਾਂ ਕਹਿੰਦੇ ਮੀਤ ਹੇਰ ਆਊਗਾ ਜੀ। ਹਾਂਜੀ।
ਦੋ ਨੰਬਰ ਤੇ?
ਦੋ ਨੰਬਰ ਤੇ ਕੋਈ ਆਵੇ ਅਸੀਂ ਨਹੀਂ ਕਹਿ ਸਕਦੇ, ਪਰ ਇੱਕ ਨੰਬਰ ਤੇ ਅਸੀਂ ਕਹਿ ਰਹੇ ਹਾਂ ਮੀਤ।
ਟੱਕਰ ਆਪਾਂ ਕਈ ਵਾਰੀ ਗੱਲਾਂ ਬਾਤਾਂ ਕਰਦੇ ਹਾਂ ਇੱਥੇ ਬੈਠੇ ਵੀ ਹਾਂ ਜੀ ਕਿਹੜਾ ਜਿਸ ਤਰ੍ਹਾਂ ਵੀ ਹਵਾ ਜੀ ਉਹਦੀ ਵੱਧ ਗਈ ਜੀ, ਹਵਾ ਜੀ ਉਹਦੀ।
ਸਾਡੇ ਦਾ ਪਿੰਡ ਜ਼ਿਆਦਾ ਮੀਤ ਹੇਰ ਨੂੰ ਚਾਹੁੰਦੇ ਨੇ ਲੋਕ। ਹਾਂਜੀ।
ਮਤਲਬ ਟੱਕਰ ਮੁਕਾਬਲਾ ਕਿਹਦੇ ਨਾਲ ਲੱਗਦਾ?
ਟੱਕਰ ਤਾਂ ਕਾਂਗਰਸ ਨਾਲ ਹੋ ਸਕਦਾ।
ਠੀਕ ਹੈ।
ਹਾਂਜੀ ਹਾਂਜੀ।
ਜਾਣੀ ਕਿ ਸਿਮਰਨਜੀਤ ਸਿੰਘ ਮਾਨ ਬਾਹਰ ਨੇ ਦੌੜ।
ਮਾਨ ਤਾਂ ਫਿਰ ਐਤਕੀ ਪਹਿਲਾਂ ਜਿੱਤਿਆ ਨਾ ਜੀ ਪਿੰਡ ਵਾਲਿਆਂ ਨੇ, ਤਾਂ ਹੀ ਕਰਕੇ ਉਹ ਲਊ।
ਹੋ ਸਕਦਾ ਉਹ ਵੀ ਆ ਸਕਦਾ, ਦੂਜੇ ਨੰਬਰ ਤੇ ਆ ਸਕਦਾ।
ਠੀਕ ਹੈ, ਬਿਲਕੁਲ। ਵੀਰ ਜੀ, ਕੀ ਨਾਮ ਆ ਆਪਣਾ?
ਕ੍ਰਿਸ਼ਨ ਚੰਦ ਆ ਜੀ।
ਅੱਛਾ, ਕ੍ਰਿਸ਼ਨ ਚੰਦ ਜੀ, ਕਿਵੇਂ ਲੱਗਦਾ, ਲੱਡੂ ਅੱਜ ਵੀ ਖਾਧੇ ਨੇ? ਹਰ ਰੋਜ਼ ਉਮੀਦਵਾਰ ਆਉਂਦੇ ਨੇ, ਲੱਡੂ ਵੀ ਖਵਾ ਕੇ ਜਾਂਦੇ ਨੇ ਤੇ ਸਪੀਚ ਵੀ ਕਰਕੇ ਜਾਂਦੇ ਨੇ। ਕੀ ਲੱਗਦਾ, ਉਹਨਾਂ ਦੀ ਸਪੀਚ ਸੁਣਦੇ ਹੋ ਜਾਂ ਵੈਸੀ ਜੱਜਮੈਂਟ ਪਹਿਲਾਂ ਲਾਈ ਹੋਈ ਹੈ ਵੀ ਕਿਹੜਾ ਵਧੀਆ, ਕਿਹੜਾ ਨਹੀਂ ਵਧੀਆ?
ਕਿਉਂਕਿ ਜਿਹੜੇ ਹੁਣ ਕੰਮ ਕਰ ਰਹੇ ਆ ਆਪਾਂ ਪੰਜਾਬ ਸਰਕਾਰ ਦੇ ਵਿੱਚ, ਆਮ ਆਦਮੀ ਦੇ ਕੰਮ ਕਰ ਰਹੇ ਹਾਂ, ਦੇਖ ਰਹੇ ਹਾਂਗੇ, ਕਿਉਂਕਿ ਸਾਨੂੰ 70 ਸਾਲ ਦੇ ਵਿੱਚ ਸਾਨੂੰ ਹੁਣ ਦੇ ਦੇਖਣ ਨੂੰ ਮਿਲਿਆ ਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਪੂਰੇ ਕਰ ਰਹੇ ਨੇ, ਹੌਲੀ ਹੌਲੀ ਪੂਰੇ ਹੋ ਜਾਣਗੇ। ਪਹਿਲੀ ਸਮੱਸਿਆ ਸਾਨੂੰ ਲਾਈਟ ਦੀ, ਕਿਉਂਕਿ ਅਸੀਂ ਖੁਦ ਕਿਸਾਨ ਆਗੇ, ਅਸੀਂ ਰਾਤਾਂ ਨੂੰ ਜਾ ਕੇ ਜਦੋਂ ਕਣਕ ਦੀ ਵਾਢੀ ਹੁੰਦੀ ਸੀਗੀ, ਰਾਤਾਂ ਨੂੰ ਉੱਠ ਉੱਠ ਜਾਣਾ, ਉਹ ਤੋਂ ਵਾਢੀ ਤੋਂ ਬਾਅਦ ਵੀ ਸਾਨੂੰ ਰਾਤਾਂ ਨੂੰ ਉੱਠ ਉੱਠ ਜਾ ਕੇ ਜਿਵੇਂ ਪਨੀਰੀ ਰਲਾਉਣੀ, ਪਾਣੀ ਲਾਉਣਾ ਜਾਂ ਕਿਸੇ ਪਸ਼ੂਆਂ ਦੇ ਚਾਰੇ ਨੂੰ ਪਾਣੀ ਲਾਉਣਾ, ਸਾਨੂੰ ਰਾਤਾਂ ਨੂੰ ਉੱਠ ਕੇ ਉੱਠ ਜਾਣਾ ਪੈਂਦਾ ਸੀ। ਅਸੀਂ ਕਈ ਵਾਰ ਤਾਂ ਕੀ ਹੁੰਦਾ ਸੀ, ਅਸੀਂ ਜਾ ਕੇ ਬਹਿ ਜਾਂਦੇ, ਲਾਈਟ ਆਉਂਦੀ ਨਹੀਂ ਸੀ। ਤੇ ਹੁਣ ਲਾਈਟ ਦੀ ਜਿਹੜੀ ਪ੍ਰੋਬਲਮ ਹੈ, ਉਹ ਸਾਡੀ ਮਸਲਾ ਹੱਲ ਹੋ ਗਿਆ।
ਯਾਨੀ ਕਿ ਲਾਈਟ ਤੋਂ ਖੁਸ਼ ਹੋ ਹੁਣ ਤੁਸੀਂ ਵੀ ਸਰਕਾਰ ਦੀ ਕਾਰਗੁਜ਼ਾਰੀ ਟੌਪ ਆ।
ਹਾਂਜੀ ਹਾਂਜੀ। ਤੇ ਜਿਹੜੀ ਹੁਣ ਇਹਨਾਂ ਨੇ 300 ਯੂਨਿਟ ਇੱਕ ਮਹੀਨੇ ਦੀ, 600 ਯੂਨਿਟ 2 ਮਹੀਨਿਆਂ ਦੀ ਇਹਨਾਂ ਨੇ ਫ੍ਰੀ ਕੀਤੀ ਹੈ, ਉਹਦੇ ਨਾਲ ਚਲੋ ਮੰਨ ਲਓ ਕਿ ਹੁਣ ਹਰੇਕ ਕਿਸੇ ਕੋਲੇ ਥੋੜ੍ਹੀ ਜ਼ਮੀਨ ਹੈ, ਕਿਸੇ ਕੋਲੇ ਜ਼ਿਆਦੇ ਹੈ, ਕਿਉਂਕਿ ਜੇ ਆਪਾਂ ਕਹੀਏ ਤਾਂ ਸਾਰੇ ਅਮੀਰ ਨਹੀਂ, ਸਾਰੇ ਗਰੀਬ ਨਹੀਂ, ਕਿਉਂਕਿ ਉਹਦੇ ਨਾਲ ਸਾਡਾ ਇੰਨਾ ਫਾਇਦਾ ਹੋਇਆ ਕਿ ਜਿਹੜਾ ਕਿ ਸਾਡਾ ਬਿੱਲ ਆ ਜਾਂਦਾ ਸੀ ਅੱਗੇ 5000, 6000, ਉਹ ਸਾਨੂੰ ਜ਼ੀਰੋ ਆ ਰਿਹਾ ਹੈਗਾ। ਸਾਨੂੰ ਇਹ ਚੀਜ਼ ਦਾ ਹੀ ਫਾਇਦਾ ਹੋ ਗਿਆ ਕਿ ਜਿਹੜੇ ਸਾਡਾ ਖਰਚਾ ਸੀ, ਕਿਉਂਕਿ ਜਿਹੜੇ ਰੁਜ਼ਗਾਰ ਸੀ, ਪਹਿਲਾਂ ਸਰਕਾਰ ਨੇ ਸਾਨੂੰ ਰੁਜ਼ਗਾਰ ਨਹੀਂ ਦਿੱਤਾ। ਸਭ ਜਿਹੜੇ ਆਉਂਦੇ ਸੀਗੇ, ਆਪਦੀਆਂ ਮਾਰਦੇ ਸੀ, ਚਲੇ ਜਾਂਦੇ ਸੀਗੇ। ਉਹ ਤੋਂ ਬਾਅਦ ਸਾਨੂੰ ਕੋਈ ਪੁੱਛਦਾ ਨਹੀਂ ਸੀ। ਜਦੋਂ ਐਂ ਲਾ ਲਓ ਵੀ ਸਾਲ 6 ਮਹੀਨੇ ਰਹਿ ਗਏ ਵੋਟਾਂ ਨੂੰ, ਫੇਰ ਆ ਕੇ ਇੱਥੇ ਲੱਗ ਜਾਂਦੇ ਸੀ ਕਰਨ, ਅਸੀਂ ਆਹ ਕਰਤਾ ਜੀ, ਭਰਤੀਆਂ ਖੋਲ੍ਹ ਦਿੰਦੇ ਸੀਗੇ। ਉਹ ਭਰਤੀਆਂ ਖੋਲ੍ਹ ਦਿੰਦੇ ਸੀ, ਉਹ ਤੋਂ ਬਾਅਦ ਫਿਰ ਜਿਹੜੇ ਨੂੰ ਮੰਨ ਲਓ ਵੀ ਨੌਕਰੀਆਂ ਵਾਲੇ ਸੀਗੇ, ਉਹ ਕੋਰਟਾਂ ਦੇ ਚੱਕਰ ਖਾਂਦੇ ਫਿਰੀ ਜਾਂਦੇ ਸੀਗੇ। ਉੱਥੋਂ ਉਹਨਾਂ ਨੂੰ ਫਿਰ ਖੱਜਲ ਖੁਆਰੀ ਹੋਣੀ ਪੈਂਦੀ ਸੀ। ਕਿਉਂਕਿ ਜਿਹੜੀ ਹੁਣ ਇਹ ਸਰਕਾਰ ਅਸੀਂ ਦੇਖ ਰਹੇ ਹਾਂਗੇ, ਕਿਉਂਕਿ ਇਹ ਪਹਿਲਾਂ ਸਾਰਾ ਕਲੀਅਰ ਕਰਕੇ ਫਿਰ ਅੱਗੇ ਸਟੈਪ ਚੱਕ ਰਹੀ, ਜਿਵੇਂ ਨੌਕਰੀਆਂ ਸਾਰਾ ਕਲੀਅਰ ਕਰਕੇ ਵੀ ਅੱਗੇ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਦਿੱਕਤ ਨਾ ਆਵੇ, ਕਿਉਂਕਿ ਜਿਹੜੇ ਬਹੁਤ ਨੇ ਨੌਕਰੀਆਂ ਮਿਲਦੇ ਨੇ, ਕਿਸੇ ਗਰੀਬ ਘਰ ਦੇ ਨੂੰ ਮਿਲ ਗਈ।
ਦੂਜੀਆਂ ਪਾਰਟੀਆਂ ਵਾਲੇ ਨੇ, ਸੁਖਪਾਲ ਸਿੰਘ ਖਹਿਰਾ ਵੀ ਕਹਿੰਦੇ ਨੇ ਵੀ ਸਾਡੀ ਪਾਰਟੀ ਆ ਕਾਂਗਰਸ ਆ ਜਿਹੜੀ, ਬਹੁਤ ਕੁਝ ਕੀਤਾ, ਬਹੁਤ ਕੁਝ ਕਰਾਂਗੇ ਅਸੀਂ ਦੇਸ਼ ਲਈ, ਪੰਜਾਬ ਲਈ।
ਸੁਖਪਾਲ ਸਿੰਘ ਖਹਿਰਾ ਦੇ ਜੇ ਆਪਾਂ ਦੇਖੀਏ, ਉਹ ਕਹਿੰਦਾ ਵੀ ਹਾਂ ਜੀ, ਅਸੀਂ ਬਹੁਤ ਕੁਝ ਕਰਾਂਗੇ। ਉਹਨਾਂ ਨੇ ਪਹਿਲਾਂ ਤਾਂ ਜਦੋਂ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ, ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀ, ਉਹਨਾਂ ਦੀ ਸਰਕਾਰ ਸੀ। ਕੀ ਕੀਤਾ ਉਹਨਾਂ ਨੇ? ਮੰਤਰੀ ਬਦਲਿਆ, ਕੈਪਟਨ ਨੂੰ ਲਾਹ ਕੇ ਚੰਨੀ ਨੂੰ ਲਾਤਾ। ਕੀ ਕੀਤਾ ਉਹਨਾਂ ਨੇ? ਕੁਝ ਵੀ ਨਹੀਂ ਕੀਤਾ। ਅੱਜ ਜਿਹੜਾ ਉਹ ਕਰਦਾ ਫਿਰਦਾ ਵੀ ਹਾਂ ਭਗਵੰਤ ਮਾਨ ਨੇ ਜੀ ਇੱਥੇ ਨੀਂਹ ਪੱਥਰ ਰੱਖਤਾ, ਕੁਝ ਕੀਤਾ ਨਹੀਂ, ਆ ਦਿਖਾਉਂਦਾ ਫਿਰਦਾ। ਤੁਸੀਂ ਇੱਕ ਦੂਜੇ ਦੀ ਬੁਰਾਈਆਂ ਦਿਖਾਉਂਦੇ ਫਿਰੀ ਜਾਂਦੇ ਹੋ ਵੀ ਇਹਨੇ ਆਹ ਨਹੀਂ ਕੀਤਾ, ਇਹ ਨਹੀਂ ਕੀਤਾ। ਤੁਸੀਂ ਇਹ ਕਹੋ ਵੀ ਅਸੀਂ ਪੰਜਾਬ ਲਈ ਕੀ ਕਰਨਾ ਚਾਹੁੰਦੇ, ਅਸੀਂ ਪੰਜਾਬ ਲਈ ਕੀ ਕਰ ਰਹੇ ਹਾਂ। ਅਸੀਂ ਪਿਛਲੇ ਜਿਹੜੇ 5 ਸਾਲ ਸੀਗੇ, ਉਹ ਤੋਂ ਪਹਿਲੇ ਸਾਡੀ ਕਾਂਗਰਸ ਸਰਕਾਰ ਰਹੀ ਆ, ਵੀ ਅਸੀਂ ਉਹਦੇ ਵਿੱਚ ਅਸੀਂ ਆਹ ਕੁਝ ਕੀਤਾ, ਅਸੀਂ
ਬਿਲਕੁਲ, ਬਿਲਕੁਲ। ਮੁਕਾਬਲਾ ਕਿਸ ਨਾਲ ਮੰਨਦੇ ਹੋ? ਜੇ ਤੁਸੀਂ ਮੀਤ ਹੇਅਰ ਨੂੰ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਅੱਗੇ ਨੇ, ਤਾਂ ਮੁਕਾਬਲਾ ਦੂਜੇ ਨੰਬਰ ਤੇ ਕੌਣ?
ਅਸੀਂ ਦੇਖੋ ਜੀ, ਮੈਂ ਤੁਰਦਾ ਫਿਰਦਾ ਰਹਿੰਦਾ ਲੋਕਾਂ ਦੇ ਵਿੱਚ, ਤੇ ਸਾਨੂੰ ਜਿੱਥੇ ਤੱਕ ਉਮੀਦ ਹੈ ਕਿ ਲੋਕ ਹਰੇਕ ਇਹੀ ਕਹਿੰਦਾ ਕਿ ਆਪ ਨੂੰ ਆਉਣ ਦੀ ਸੰਭਾਵਨਾ ਹੈ। ਮੀਤ ਹੇਅਰ ਆਉਣਗੇ ਸੰਗਰੂਰ ਦੇ ਵਿੱਚ, ਜਾਣੀ ਕਿ ਵੱਧ ਤੋਂ ਵੱਧ ਲੀਡ ਨਾਲ ਇਹ ਆਪ ਜਿੱਤੂਗੀ।
ਦੂਜੇ ਨੰਬਰ ਤੇ ਕੌਣ ਰਹਿਣਗੇ?
ਦੂਜੇ ਤੇ ਤਾਂ ਜੀ ਇਹ ਆਪਸ ਵਿੱਚ ਭਿੜੀ ਜਾਂਦੇ ਨੇ, ਕੋਈ ਉਹ ਕਹਿੰਦਾ ਸਿਮਰਨਜੀਤ ਮਾਨ ਕਹਿੰਦਾ ਮੈਂ ਆ ਤੇ ਖਹਿਰਾ ਕਹਿੰਦਾ ਮੈਂ ਆ, ਤੇ ਇਹਨਾਂ ਦਾ ਇਹ ਤਾਂ ਆਪਸ 'ਚ ਹੀ ਫਿਰੀ ਜਾਣਗੇ, ਕਿਉਂਕਿ ਹੁਣ ਮਾਨ ਸਾਹਿਬ ਦੀ ਦੇਖਦੇ ਆਂਗੇ, ਇਹਨਾਂ ਨੇ ਵੀ ਕਿਹਾ ਹੈਗਾ। ਹੁਣ ਆਪਣੇ ਇੱਥੇ ਅੱਜ ਆਏ ਸੀਗੇ ਮੀਤ ਹੇਅਰ ਤੇ ਮੈਡਮ ਆਈ ਸੀਗੀ, ਇਹਨਾਂ ਨੇ ਕਿਸੇ ਬਾਰੇ ਹੀ ਨਹੀਂ ਕਿਹਾ ਹੈਗਾ ਕਿ ਉਹ ਮਾੜਾ ਹੈ, ਉਹ ਚੰਗਾ। ਇਹ ਕਹਿੰਦੇ ਸਾਡੇ ਕੰਮ ਨੇ, ਜੇ ਅਸੀਂ ਕੰਮ ਕੀਤੇ ਸਾਨੂੰ ਵੋਟ ਦਿਓ, ਨਹੀਂ ਕੀਤੇ ਤਾਂ ਸਾਨੂੰ ਵੋਟ ਨਾ ਦਿਓ। ਅਸੀਂ ਇਹਨਾਂ ਦੇ ਕੰਮਾਂ ਨੂੰ ਵੋਟ ਦੇਵਾਂਗੇ, ਕਿ 2 ਸਾਲ ਦੇ ਵਿੱਚ ਜੇ ਆਪਾਂ ਆਪਦੇ ਘਰ ਦਾ ਦੇਖੀਏ, ਆਪਾਂ 1 ਸਾਲ ਦੇ ਵਿੱਚ ਆਪਣੇ ਘਰ ਦਾ ਸਰਕਲ ਵੀ ਨਹੀਂ ਠੀਕ ਕਰ ਸਕਦੇ, ਕਿਉਂਕਿ ਇਹਨਾਂ ਨੇ ਫਿਰ ਵੀ 2 ਸਾਲਾਂ ਦੇ ਵਿੱਚ ਕਰ ਰਹੇ ਨੇ, ਕਿਉਂਕਿ ਐਡਾ ਪੰਜਾਬ ਐਡਾ ਵੱਡਾ ਸੂਬਾ ਹੈ ਕਿ ਟਾਈਮ ਤਾਂ ਲੱਗਣੀ ਹੈ, ਤੇ ਸਾਨੂੰ ਇਹਨਾਂ ਤੇ ਉਮੀਦ ਹੈ ਕਿ ਇਹ ਕੰਮ ਕਰਨਗੇ।
ਠੀਕ ਹੈ, ਠੀਕ ਹੈ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਇੱਧਰ ਕਰ ਲਓ।
ਅੱਛਾ, ਹਾਂਜੀ, ਹਾਂਜੀ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਅੱਛਾ, ਦਰਸ਼ਨ ਸਿੰਘ ਜੀ, ਕਿਵੇਂ ਲੱਗਦਾ, ਕਿਵੇਂ ਦਾ ਰਹਿਣ ਵਾਲਾ? ਪ੍ਰਚਾਰ ਜੋਰਾਂ ਸ਼ੋਰਾਂ ਤੇ ਆ, ਕੁਝ ਦਿਨ ਹੀ ਰਹਿ ਗਏ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜੋਰਾਂ ਸ਼ੋਰਾਂ ਤੇ ਪ੍ਰਚਾਰ ਹੈਗਾ, ਹੁਣ ਜਿਹੜੇ ਕੰਮ ਨੂੰ ਦੇਖ ਕੇ ਵੋਟ ਪਾਉਣਗੇ ਲੋਕ।
ਠੀਕ ਹੈ, ਕੰਮ ਕਿਹਨਾਂ ਨੇ ਵਧੀਆ ਕਰੇ?
ਸਿਆਣੇ ਹੋ ਗਏ, ਲੋਕ ਸਿਆਣੇ ਹੋ ਗਏ, ਪਹਿਲਾਂ ਲੋਕ ਸਿਆਣੇ ਹੋ ਗਏ। ਜੇ ਸਿਆਣੇ ਹੋਣ ਕਰਕੇ ਕਿਉਂ ਜਿਹੜੀ ਸਰਕਾਰ ਅਕਾਲੀਆਂ ਦੀ ਸੀ ਪਹਿਲਾਂ, ਉਸ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਲੈ ਕੇ ਨਾ ਤਾਂ ਕੋਈ ਸਕੂਲ ਵਿੱਦਿਆ ਖੋਲ੍ਹੀ ਹੈ ਫ੍ਰੀ, ਇੰਨਾ ਕਰੋੜਾਂ ਹਜ਼ਾਰਾਂ, 11,000 ਕਰੋੜ ਰੁਪਈਆ, ਅਰਬ ਰੁਪਈਆ ਆਉਂਦਾ ਹੈ ਸਾਲ ਦੀ, ਇੱਥੇ ਮਹੀਨੇ ਦੀ ਆਮਦਨ ਹੈ। ਉਹਨਾਂ ਨੇ ਕੋਈ ਕਿਸੇ ਦੇ ਬੱਚਿਆਂ ਨੂੰ ਤਾਹਾਂ ਨਹੀਂ ਚੱਕਿਆ, ਨਾ ਕਿਸੇ ਹਸਪਤਾਲ ਦੀ ਸਹੂਲਤ ਦਿੱਤੀ ਹੈ। ਫਿਰ ਕਾਂਗਰਸ ਰਹੀ 25-27 ਸਾਲ, ਇਹ ਬਾਦਲ ਹੋਣੀਂ ਰਾਜ ਕਰਕੇ, ਫਿਰ ਕਾਂਗਰਸ ਰਹੀ ਬਾਕੀ 70 ਸਾਲ, 37-38 ਸਾਲ ਉਹ ਰਹੀ। ਤੇ ਹੁਣ ਇਹਨਾਂ 2 ਸਾਲਾਂ ਦੇ ਵਿੱਚ ਇਹਨਾਂ ਦਾ ਕੰਮ ਵਧੀਆ ਨੇ।
ਅੱਛਾ, ਇਹਨਾਂ ਦੀ ਕਾਰਗੁਜ਼ਾਰੀ ਤੁਹਾਨੂੰ ਵਧੀਆ ਲੱਗਦੀ ਹੈ 2 ਸਾਲ ਦੀ?
ਕਾਰਗੁਜ਼ਾਰੀ ਸਾਫ ਸੁਥਰੀ ਹੈ, 60%, 40% ਸਾਫ ਸੁਥਰੀ ਹੈ, ਪਰ ਭਗਵੰਤ ਮਾਨ 100% ਹੀ ਲੱਗ ਰਿਹਾ। ਭਗਵੰਤ ਮਾਨ 100% ਲੱਗ ਰਿਹਾ। ਬਾਕੀ ਇਹਦੇ ਦੂਜੇ ਹੇਠਲੇ ਕੈਂਡੀਡੇਟ ਨੇ, ਉਹ ਕੋਈ 40% ਆ। ਹੁਣ ਬੀਬੀ ਭਰਾਜ ਹੋਏ।
ਜਾਣੀ ਕਿ ਜਿਹੜੇ ਕੈਂਡੀਡੇਟ ਹੈ
ਸਪਸ਼ਟ ਕਹਿੰਦੇ ਆਪਾਂ, ਸਪਸ਼ਟ ਡਰਦੇ ਰੋਦੇ ਨਹੀਂ ਇਹਨਾਂ ਤੋਂ, ਜਿਹਦੇ ਚਿੱਤ ਕਰਦਾ ਅੰਦਰ ਦੱਬੇ, ਜੇ ਬਾਹਰ ਨਾ ਆਈਏ ਤਾਂ ਫਿਰ ਕਹਿ ਦੇਵੇ। ਇਹ ਉਹ ਥੋੜਾ ਵੀ ਉਹ ਜਿਹੜਾ ਉਹ ਤੀ ਆ, ਉਹ ਜਿਹੜਾ ਅੰਦਰ ਕਰਤਾ ਤੀ, ਕਈ ਮਹੀਨੇ ਹੋ ਗਏ ਗੁਪਤ ਕਰਤਾ, ਗੁਪਤ ਕਰਕੇ ਮੁੜ ਕੇ ਆ ਜਾਓ, ਭਜਨ ਕਰੋ, ਬੰਦਗੀ ਕਰੋ, ਜੇ ਰੱਬ ਦੀ ਓਟ ਲੈ। ਜਿਵੇਂ ਇੱਕ ਬੰਦਾ ਇੱਕ ਬੋਲਿਆ ਸੀ, ਕਹਿੰਦੇ ਵੀ ਕਿਰਪਾਨਾਂ ਦਾ ਸਮਾਂ ਨਹੀਂ, ਇਹਦਾ ਇਹ ਹੱਕ ਨਹੀਂ ਸੀ ਕਹਿਣ ਦਾ। ਬਿਲਕੁਲ ਗੰਦਾ ਬੰਦਾ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਕਾਰਗੁਜ਼ਾਰੀ ਐਮਐਲਏਆਂ ਦੀ ਥੋੜੀ ਡਾਊਨ ਰਹੀ ਆ?
ਇੱਕ ਮਿੰਟ ਸੁਣੋ, ਉਹ ਬੰਦਾ ਪਾਰਟੀ ਦਾ ਉਪਦੇਸ਼ ਕਰੇ, ਉਹਨੂੰ ਇਹ ਮਕਸਦ ਨਹੀਂ ਵੀ ਕਿਰਪਾਨ ਬਾਰੇ ਬੋਲੇ, ਹੱਕ ਨਹੀਂ ਸੀ ਉਹਦਾ ਬਣਦਾ। ਜਿਵੇਂ ਹੁਣ ਮਾਨ ਹੈ, ਕਿਰਪਾਨ ਬਾਰੇ, ਉੱਥੇ ਕਿਰਪਾਨ ਬਾਰੇ ਕਹਿੰਦੇ ਉਹਨੇ ਐ ਨਹੀਂ ਕਰਿਆ। ਮਾਨ ਨੇ ਵੋਟ ਪਾਈ ਹੈ, ਦੂਜੀ ਗੰਦੀ ਪਾਰਟੀ ਨਾਲ ਰਲ ਗਿਆ।
ਕਿਰਪਾਨ ਬਾਰੇ ਕੌਣ ਬੋਲਦਾ ਸੀ, ਕੌਣ?
ਇਹ ਬੰਦਾ ਇੱਕ ਪ੍ਰਚਾਰਕ ਆਇਆ ਸੀ ਇੱਥੇ ਜਿਹੜਾ।
ਠੀਕ ਹੈ, ਕੀ ਕਹਿੰਦਾ ਸੀ ਜੀ ਉਹ?
ਉਹ ਕਹਿੰਦਾ ਵੀ ਕਿਰਪਾਨਾਂ ਕਿਰਪੂਨਾਂ ਦਾ ਸਮਾਂ ਨਹੀਂ ਹੈਗਾ ਹੁਣ। ਅੱਛਾ। ਵੀ ਹੁਣ ਤਾਂ ਕਲਮ ਦਾ ਸਮਾਂ ਹੈ।
ਠੀਕ ਹੈ, ਉਹਨੇ ਜਾਣੀ ਕਿ ਬਹੁਤ ਗਲਤ ਗਲਤ ਸ਼ਬਦ ਵਰਤੇ।
ਬਹੁਤ ਗਲਤ ਸ਼ਬਦ ਬੋਲਿਆ, ਕਹਿੰਦਾ ਕਲਮ ਕਸਾਈ, ਕਲਕਾਤੀ ਰਾਜੇ, ਕਹਿੰਦਾ ਕਸਾਈ। ਕਲਮ ਕਸਾਈ ਜਿਹੜਾ ਹੁੰਦਾ ਬਹੁਤ ਮਾੜਾ ਹੁੰਦਾ। ਵਧੀਆ ਵੀ ਹੁੰਦਾ, ਸੱਚ ਦਾ ਇਨਸਾਫ ਕਰਦਾ, ਬੜੇ ਲੋਕਾਂ ਨੂੰ ਸੱਚ ਦਾ ਇਨਸਾਫ, ਪਰ ਭਗਵੰਤ ਮਾਨ ਜਿੰਨਾ ਚਾਹੇ ਮੀਤ ਹੇਅਰ ਵਧੀਆ ਬੰਦਾ, ਬੰਦਾ ਦੇਖਣ ਨੂੰ ਕਿਰਦਾਰ ਵਧੀਆ ਲੱਗਿਆ, ਬੰਦੇ ਦੇ ਬੋਲਣ ਤੋਂ ਪਤਾ ਲੱਗ ਜਾਣਾ, ਅੰਦਰਲੀ ਆਵਾਜ਼ ਹੈ, ਬਾਹਰੋਂ ਪਤਾ ਲੱਗਦਾ ਅੰਦਰੋਂ ਬੋਲਣ ਤੇ।
ਉਹ ਬੰਦਾ ਵਧੀਆ ਬੋਲਿਆ, ਉਹਨੇ ਕਿਸੇ ਦੀ ਨਿੰਦਿਆ ਨਹੀਂ ਕਰੀ। ਜਿਹੜੇ ਬੰਦੇ ਨਿੰਦਿਆ ਕਰਦੇ ਨੇ, ਉਹ ਬੰਦੇ ਅੰਦਰੋਂ ਵਧੀਆ ਨਹੀਂ ਹੁੰਦੇ, ਉਹ ਮਾੜੇ ਹੁੰਦੇ ਨੇ। ਤੇ ਇਹ ਬੰਦੇ, ਭਗਵੰਤ ਮਾਨ ਵਧੀਆ ਬੰਦਾ ਬੋਲਿਆ, ਚਾਹੇ ਦੇਖੋ ਧੱਕਾ ਨਾਲ ਹੋ ਜਾਂਦਾ, ਕਿਸੇ ਤੇ ਹੋ ਜਾਂਦਾ, ਦਾਬ ਪੈ ਜਾਂਦੀ ਹੈ। ਇਹ 90% ਵਧੀਆ, ਜਿਹੜੇ ਇਹਦੇ ਕੈਂਡੀਡੇਟ ਨੇ ਉਹ 40% ਹੈ, ਕੋਈ 30% ਹੈ, ਪਰ ਚਲੋ ਫੇਰ ਵੀ ਲੋਕਾਂ ਦਾ ਭਲਾ ਜਾਣਦੀ ਜਾ ਰਹੇ। ਇੰਨਾ ਕੰਮ ਹੋਇਆ ਲੋਕਾਂ ਦਾ ਵੀ ਲੋਕਾਂ ਦੇ ਮਨ ਖੁਸ਼ ਹੋ ਗਏ ਵੀ ਅਸੀਂ ਦੁਖੀ ਨਹੀਂ ਹੋਏ।
ਨਹੀਂ ਨਹੀਂ, ਜਿਵੇਂ ਤੁਸੀਂ ਕਿਹਾ ਕਿ ਭਗਵੰਤ ਮਾਨ 100% ਨੇ, ਇਹਨਾਂ ਦੇ ਜਿਹੜੇ ਐਮਐਲਏ ਨੇ ਉਹ 30 40%, ਜੇ ਉਹ 100% ਹੁੰਦੇ ਫੇਰ ਗੱਲ ਬਣਦੀ।
ਫੇਰ ਗੱਲ ਬਣਦੀ ਜੇ ਉਹ ਸਾਰੇ ਹੋ ਜਾਂਦੇ। ਹੁਣ ਮੈਂ ਖੜਾ ਹੋ ਕੇ ਵੀ ਕਹਿ ਸਕਦਾ ਸੀ, ਮੈਂ ਲੱਗਿਆ ਤੇ ਮੈਂ ਚੱਲ ਕਾਹਨੂੰ ਸਭਾ ਚ ਕਿਸੇ ਦੀ ਕਹਿਣਾ ਨਹੀਂ ਚਾਹੀਦਾ।
ਕੀ ਕਹਿਣ ਦਾ ਮਨ ਤੀ ਤੁਹਾਡਾ ਊਂ ਵੈਸੇ ਮਨ ਚ ਕੀ ਹੈ?
ਕਹਿਣ ਦਾ ਮਨ ਤੀ, ਕੋਈ ਬੰਦਾ ਇਹ ਬਰਾਜ ਕੋਲ ਗਿਆ ਪੁਲਿਸ ਲਾਈਨ ਚੋਂ, ਕੋਈ ਸਿਪਾਹੀ ਸੀ ਵਿਚਾਰਾ, ਉਹ ਗਿਆ, ਬਦਲੀ ਕਰਾ ਦਿਓ ਕਹਿੰਦੇ ਮੇਰੀ। ਕਹਿੰਦੇ ਵੀ ਬਦਲੀ ਤਾਂ ਕਹਿੰਦੀ ਵੀ ਚੱਲ ਤੂੰ ਆ ਤਾਂ ਗਿਆ, ਫੀਸ ਲੱਗਣੀ ਤੀ 40,000 ਰੁਪਈਆ, ਵੀ ਚੱਲ ਐਤਕੀ ਤਾਂ ਐ ਨਹੀਂ ਕੰਮ ਹੁੰਦੇ, ਕਹਿੰਦੇ ਐਤਕੀ ਤਾਂ ਹੋ ਗਿਆ, ਗਾਹਾਂ ਨੂੰ ਨਹੀਂ ਹੋਣਾ।
ਠੀਕ ਹੈ।
ਵੀ ਜਾਣੀ ਇਹਨੇ ਛੱਡਤਾ, ਉਹ ਬੰਦਾ ਲਿਆ ਨਹੀਂ।
ਅੱਛਾ।
ਕਹਿ ਦਿੱਤਾ ਮੂੰਹ ਚੋਂ ਵੀ ਹਾਂ।
ਠੀਕ ਹੈ।
ਉਹ ਬੰਦੇ ਨੇ ਖੁਦ ਆ ਕੇ, ਸਾਡੇ ਪਿੰਡ ਦਾ ਕੋਈ ਇੰਸਪੈਕਟਰ ਰਿਟਾਇਰ ਹੋਇਆ, ਉਹਨੇ ਦੱਸਿਆ ਸੀ।
ਅੱਛਾ।
ਹਾਂ, ਇਹ ਗੱਲ, ਇਸਾਂ ਗੱਲਾਂ ਦੇ, ਇਹੋ ਜਿਹੀਆਂ ਗੱਲਾਂ ਸੱਚ ਬੋਲ, ਹਾਂ।
ਇਹ ਗੱਲ ਜਾਣੀ ਕਿ ਮਾੜੀ ਲੱਗੀ ਵੀ ਐਵੇਂ ਦੀ
ਮਾੜੀ ਇਹ ਗੱਲਾਂ ਆਪਦੇ ਆਪ ਨੂੰ ਕਹਿਣਾ ਪ੍ਰਚਾਰ, ਬੱਚੇ ਵਾਸਤੇ ਰੋਂਦੀ ਹੈ, ਉਹਨੂੰ ਕਿਸੇ ਦੇ ਦਿਲ ਤੇ ਵੀ ਰਹਿਮ ਚਾਹੀਦਾ। ਆਪਦੇ ਬੱਚੇ ਨੂੰ ਛੱਡਦੀ ਹੈ, ਕਹਿੰਦੀ ਮੈਂ 36 ਦਿਨਾਂ ਦਾ ਛੱਡਿਆ, ਉਹਦੇ ਵਾਸਤੇ ਅੱਖਾਂ ਭਰਦੀ ਹੈ। ਕਿਸੇ ਦੇ ਬੱਚੇ ਵਾਸਤੇ ਵੀ ਅੱਖਾਂ ਭਰਨੀਆਂ ਜ਼ਰੂਰ, ਉਹਨੂੰ ਵੀ 40,000 ਦਿੰਦੇ ਤਾਂ ਦਿਲ ਭਰਦਾ ਹੈ।
ਠੀਕ ਹੈ। ਨਹੀਂ, ਬਾਕੀ ਕਿਵੇਂ ਲੱਗਦਾ ਤੁਹਾਨੂੰ? ਠੀਕ ਆ, ਸਾਰੇ ਕੈਂਡੀਡੇਟਾਂ ਦੀ, ਉਮੀਦਵਾਰਾਂ ਦੀ ਆਪਾਂ ਗੱਲ ਇਹ ਕਰਦੇ ਹਾਂ, ਸੁਖਪਾਲ ਸਿੰਘ ਖਹਿਰਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਉਹ ਵੀ ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਦਾ ਕੀ ਰਹਿਣ ਵਾਲਾ ਇੱਥੋਂ?
ਦੇਖੋ, ਉਹ ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿਹੜੇ ਪਿੰਡ ਦਾ ਉਹ, ਅਸੀਂ ਉਹਦੇ ਬਾਰੇ ਕਦੇ ਨੋ ਇੰਟਰੋਡਕਸ਼ਨ, ਕਦੇ ਕੋਈ ਗੱਲਬਾਤ ਨਹੀਂ ਕੀਤੀ ਵੀ ਉਹ ਕਿੱਥੇ ਦੇ ਨੇ। ਸਾਨੂੰ ਇਹ ਬੰਦਾ ਪਤਾ ਲੱਗਿਆ, ਕਹਿੰਦਾ ਮੈਂ ਕੁਰੜ ਸਾਪੇ ਦਾ, ਇਹਦੇ ਬਾਰੇ ਪਤਾ ਹੈ, ਉਹਨਾਂ ਬਾਰੇ ਕੋਈ ਪਤਾ ਨਹੀਂ। ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਵੀ ਭਾਈ ਤੂੰ ਸਕੂਟਰੀ ਵਾਲੀ ਬੀਬੀ ਨੂੰ ਐਂ ਕਹਿਣਾ ਵੀ ਕਿਤੇ ਤੂੰ ਨਾ ਸਕੂਟਰੀ ਵਾਲੇ ਕੰਮ ਕਰਨ ਲੱਗ ਜੀ, ਜੇ ਤੁਹਾਡੀ ਸਰਕਾਰ ਬਣਦੀ ਹੈ।
ਠੀਕ ਹੈ।
ਹਾਂ, ਇਹ ਮੈਂ ਸੁਣਿਆ ਖੁਦ ਸਾਹਮਣੇ, ਮੇਰੀ ਇੰਟਰੋਡਕਸ਼ਨ ਹੋਈ ਹੈ ਉਹਨਾਂ ਨਾਲ।
ਅੱਛਾ, ਤੁਸੀਂ ਗੱਲਬਾਤ ਕੀਤੀ ਸੀ ਉਹਨਾਂ ਨਾਲ?
ਇਹ ਉਹਨਾਂ ਨੇ ਜਦੋਂ ਇਹ ਗੱਲ ਕਹੀ ਸਟੇਜ ਤੇ ਕਹੀ ਤੀ, ਮੈਂ ਉਹਨਾਂ ਨੂੰ ਸਾਹਮਣੇ ਕਹੀ, ਮੈਂ ਤੁਸੀਂ ਨਾ ਸਕੂਟਰੀ ਵਾਲੀ ਦੀ ਰੀਸ ਕਰਿਓ।
ਠੀਕ ਹੈ।
ਹਾਂ, ਉਹ ਪਤਾ ਨਹੀਂ ਇਮਾਨਦਾਰ ਹੈ, ਪਤਾ ਨਹੀਂ ਕੈਸੀ ਹੈ, ਤੁਸੀਂ ਨਾ ਉਹਨਾਂ ਨਾਲ ਵਰਗੇ ਬਣਿਓ।
ਠੀਕ ਹੈ, ਫਿਰ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਨਹੀਂ, ਇਹ ਕੰਮ ਨਹੀਂ ਹੋਊਗਾ ਵੀ ਜੇ ਐ ਨਹੀਂ ਕਰਨਾ।
ਠੀਕ ਹੈ, ਠੀਕ ਹੈ। ਬਾਕੀ ਕੀ ਲੱਗਦਾ ਸਿਮਰਨਜੀਤ ਸਿੰਘ ਬਾਰੇ ਤੁਹਾਡੀ ਕੀ ਸੋਚ ਆ, ਕੀ ਵਿਚਾਰ ਨੇ?
ਅਸੀਂ ਹੋਰ ਕਿਸੇ ਬਾਰੇ ਕਿਸੇ ਨੂੰ ਨਿੰਦ ਨਹੀਂ ਸਕਦੇ, ਕਿਉਂ ਗੁਰਬਾਣੀ ਚ ਕਿਹਾ ਨਿੰਦਾ ਭਲੀ ਕਿਸੇ ਕੀ ਨਹੀਂ ਮਨਮੁਖ ਮੁਗਧ ਕਰਨ। ਅਸੀਂ ਕਿਸੇ ਦੇ ਔਗਣਾਂ ਬਾਰੇ ਸਾਨੂੰ ਕੋਈ ਪਤਾ ਨਹੀਂ, ਅਸੀਂ ਕਿਸੇ ਕੈਂਡੀਡੇਟ ਨੂੰ ਨਿੰਦ ਨਹੀਂ ਸਕਦੇ। ਅਸੀਂ ਸਲਾਹ ਸਕਦੇ ਹਾਂ, ਸਿਫਤ ਕਰ ਸਕਦੇ ਹਾਂ ਕਿਸੇ ਦੀ।
ਠੀਕ ਹੈ, ਬਿਲਕੁਲ। ਫਿਰ ਸੰਗਰੂਰ ਦਾ ਕੀ ਰਹਿਣ ਵਾਲਾ ਵੀ ਟੱਕਰ ਕਿਸ ਦੀ ਕਿਸ ਪਾਰਟੀ ਨਾਲ ਰਹਿਣ ਵਾਲਾ?
ਟੱਕਰ ਦੇਖੋ ਜੀ, ਜਿੱਥੇ ਭਗਵੰਤ ਮਾਨ ਜੀ 100% ਕੰਮ ਕਰ ਰਹੇ ਨੇ, ਉੱਥੇ ਲੋਕਾਂ ਨੂੰ ਭਗਵੰਤ ਮਾਨ ਦੇ ਨਾਲ ਏ ਲੋਕ ਜਿਹੜੇ ਐਮਪੀਆਂ ਦੀ ਸਪੋਰਟ ਆ, ਉਹ ਭਗਵੰਤ ਮਾਨ ਦੇ ਮਾਨ ਨੂੰ ਕਰਨਗੇ, ਮੁੱਖ ਨੂੰ ਕਰਦੇ ਨੇ। ਉਸੇ ਕਰਕੇ ਹੀ ਭਗਵੰਤ ਮਾਨ ਜੀ ਨੂੰ ਇਹ ਜਿਹੜੇ ਐਮਪੀ ਨੇ, ਉਹਨਾਂ ਨੂੰ ਨਾਲ ਦੇ ਸਪੋਰਟ ਨਾਲ ਹੀ ਵੋਟ ਮਿਲਣੀ ਹੈ, ਉਹਨਾਂ ਦੇ ਕੰਮ ਨਾਲ ਵੋਟ ਮਿਲ ਰਹੀ ਹੈ।
ਨਹੀਂ, ਸੀਐਮ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ ਪੂਰੇ?
ਬੜੇ ਲੋਕ ਵੀ ਖੁਸ਼ ਨੇ, ਮੈਂ ਇਕੱਲਾ ਖੁਸ਼ ਨਹੀਂ, ਬਹੁਤ ਲੋਕ ਖੁਸ਼ ਨੇ। ਕਹਿੰਦੇ ਇਹੋ ਜਿਹੇ ਕੰਮ ਕਿਸੇ ਤੋਂ ਹੋਏ ਨਹੀਂ ਹਜੇ ਤੱਕ ਵੀ ਨਾ ਕੋਈ ਕਰ ਸਕੇ।
ਜਾਣੀ ਕਿ ਐਮਐਲਏ ਦੀ ਕਾਰਗੁਜ਼ਾਰੀ ਕਿਵੇਂ ਮੰਨਦੇ ਹੋ ਤੁਸੀਂ ਸਾਰੇ ਪੰਜਾਬ 'ਚ ਜਿਹੜੇ ਜਿਤਾਏ?
ਜਿਹੜੇ ਭਗਵੰਤ ਮਾਨ ਜੀ ਨੇ ਉਹ 90% ਸਹੀ ਨੇ, ਕਿਉਂ 10% ਦਬ ਵੀ ਪੈ ਸਕਦੀ ਹੈ। ਬਾਕੀ ਜਿਹੜੇ ਹੋਰ ਐਮਐਲਏ ਨੇ, ਕਿਸੇ 'ਚ 40% ਹੈ, ਕੋਈ 30% ਹੈ, ਇਹਨਾਂ 'ਚ ਇੰਨੀ ਕਮੀਆਂ ਨੇ। ਜੇ ਇਹ ਵੀ ਭਗਵੰਤ ਮਾਨ ਵਰਗੀਆਂ ਕਮੀਆਂ ਪੂਰੀਆਂ ਕਰਨੀਆਂ ਚਾਹਣ ਤਾਂ ਫਿਰ ਇੱਕ ਇਹ ਪਵਿੱਤਰ ਧਰਮ ਉਹ ਸਵਰਗ ਬਣ ਸਕਦਾ ਹੈ।
ਫਿਰ ਤਾਂ ਸਰਕਾਰ ਜਾਣੀ ਹੋਣੀ, ਜਾਣੀ ਕਿ ਜੇ ਇੱਥੇ ਹੁਣ ਐਮਐਲਏ ਦੀ ਕਾਰਗੁਜ਼ਾਰੀ ਤੋਂ ਲੋਕ ਨਾ ਖੁਸ਼?
ਜਾਣੀਆਂ ਨਹੀਂ, ਹਾਂ, ਸਰਕਾਰ ਜਾਣੀ ਜਿਵੇਂ ਥੋੜ੍ਹੀ ਥੋੜ੍ਹੀ ਐਮਐਲਏ ਦੇ ਥੋੜ੍ਹੀ ਥੋੜ੍ਹੀ ਲੋਕਾਂ ਨੂੰ ਐ ਜਿਵੇਂ ਸੂਲ ਚੁੱਭ ਜਾਂਦੀ ਹੈ, ਥੋੜ੍ਹਾ ਥੋੜ੍ਹਾ ਦੁੱਖ ਮੰਨਦੇ ਨੇ ਲੋਕ ਜਦੋਂ ਕਿਤੇ ਕਿਤੇ ਗਲਤੀ ਕਰਦੇ ਨੇ। ਉਰੇ ਜਿਵੇਂ ਇੱਥੋਂ ਕਾਲਜ ਚੱਕ ਕੇ ਨਰਸਿੰਗ ਹੋਮ ਦਾ ਤੀ, ਉਹ ਮਸਤੂਆਣਾ ਸਾਹਿਬ ਲੈ ਗਏ, ਉਹ ਨਾ ਉੱਥੇ ਬਣਿਆ ਨਾ ਇੱਥੇ ਬਣਿਆ।
ਨਹੀਂ, ਤੁਸੀਂ ਸੀਐਮ ਭਗਵੰਤ ਸਿੰਘ ਮਾਨ ਬਾਰੇ ਗੱਲਬਾਤ ਕੀਤੀ ਆ, ਪਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਕਹਿੰਦੇ ਜੀ ਇਹ ਤਾਂ ਗਾਉਣ ਵਾਲੇ ਨੇ, ਇਹ ਤਾਂ ਗਾਇਕੀ ਕਰਦੇ ਤੇ ਜਾਂ ਕਮੇਡੀਅਨ ਤੇ ਇਹ ਵੀ ਇਹ ਤਾਂ ਇੱਕ ਉਹ ਲਾਈਨ 'ਚ ਤੇ ਇਹਨਾਂ ਤੋਂ ਤਾਂ ਚੱਲਦੀ ਹੀ ਨਹੀਂ, ਸਰਕਾਰ ਚੱਲ ਨਹੀਂ ਰਹੀ ਸੀ।
ਦੇਖੋ, ਜਿਹੜੇ ਖੇਤੀ ਕਰਦੇ ਤੇ ਲੋਕ ਪਹਿਲਾਂ ਉਹ ਥੋੜ੍ਹੀ ਥੋੜ੍ਹੀ ਕਿਸਾਨੀ ਤੇ ਉਹ ਹੁਣ ਉਹ ਆਪਦੇ ਹਜ਼ਾਰਾਂ ਏਕੜ ਬਣਾ ਗਏ। ਉਹ ਕਿਉਂ? ਉਹ ਖੇਤੀ ਕਰਨ ਵਾਲੇ ਤਾਂ ਉਹਨਾਂ ਨੇ ਖੇਤੀ ਕਰਨੀ, ਪੈਸਾ ਇਕੱਠਾ ਕਰ ਲਿਆ, ਬੱਸਾਂ ਬਣਾ ਲਈਆਂ, ਹੋਰ ਕੁਛ ਬਣਾ ਲਿਆ, ਬਹੁਤ ਕੁਛ ਬਣਾ ਲਿਆ ਸਰਕਾਰਾਂ ਨੇ। ਇਹਨਾਂ ਨੇ ਸਾਡੇ ਸਿੰਗਲਾ ਸਾਹਿਬ ਨੇ ਇੱਥੋਂ ਸੁਸਾਇਟੀ ਤੀ ਜਿਹੜੀ ਉਹ ਧੱਕੇ ਨਾਲ ਬਣਾਤੀ ਸਾਡੇ ਕੋਆਪਰੇਟਿਵ ਬੈਠੀ, ਅਨਪੜ੍ਹ ਬੰਦਾ ਜ਼ੀਰੋ ਹੈ। ਅਸੀਂ ਪਤਾ ਲੱਗਿਆ ਵੀ ਕੱਲ੍ਹ ਅੱਜ ਵੋਟਾਂ ਪੈਣੀਆਂ ਨੇ, ਕੱਲ੍ਹ ਕਮੇਟੀ ਬਣ ਗਈ ਸੁਸਾਇਟੀ ਬਣੀ। ਇਹ ਸਿੰਗਲਾ ਸਾਹਿਬ ਦੀ ਵੀ ਇਹੋ ਜਿਹੀ ਗੱਲ ਹੋਈ ਹੈ। ਚਲੋ ਜਾਣੀ ਦੀ ਇਹ ਸਾਡੇ ਪਿੰਡ ਨਾਲ ਧੱਕਾ ਹੋਇਆ ਇਹ ਗੱਲ ਦਾ। ਉਹ ਸਕੂਲ ਦਾ ਵੀ ਧੱਕਾ ਹੋਇਆ, ਬੀਬੀ ਨੇ ਕੀਤਾ, ਉਹਨਾਂ ਸੁਸਾਇਟੀ ਦਾ ਉਹਨੇ ਕੀਤਾ ਵਾ ਸਕੂਲ ਬਾਰੇ।
ਠੀਕ ਹੈ। ਬਾਕੀ ਹੁਣ ਕਾਰਗੁਜ਼ਾਰੀ ਸਾਰੀ ਆਪਾਂ ਗੱਲਬਾਤ ਕਰ ਲਈ, ਕੀ ਲੱਗਦਾ ਤੁਹਾਨੂੰ ਸੰਗਰੂਰ ਦਾ ਕੀ ਰਹਿਣ ਵਾਲਾ ਆਮ ਆਦਮੀ ਪਾਰਟੀ ਦੀ ਟਿਕਟ ਆ ਸਕਦੀ ਹੈ, ਸੀਟ ਆ ਸਕਦੀ ਹੈ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਕੰਮ ਨੂੰ ਵੋਟ ਪਾਉਣੀ ਹੈ, ਹੋਰ ਕਿਸੇ ਚੀਜ਼ ਨੂੰ। ਅਸੀਂ ਕਦੇ ਦੁਖੀ ਨਹੀਂ ਹੋਏ। ਮੋਟਰ 5-4 ਦਿਨ ਹੋ ਗਏ ਖੜ੍ਹੀ, ਇੱਕ ਦਿਨ ਚੱਲ ਜਾਂਦੀ ਹੈ, ਚਲਾ ਕੇ 4-4 ਦਿਨ ਖੜ੍ਹੀ ਰਹਿੰਦੀ ਹੈ। ਕਿੱਥੇ ਅਸੀਂ ਹਰ ਰੋਜ਼ ਰਾਤ ਨੂੰ ਜਾਂਦੇ, ਕਦੇ ਦਿਨੇ ਜਾਂਦੇ।
ਮੋਟਰਾਂ ਦੀ ਬਿਜਲੀ ਤੋਂ ਖੁਸ਼ ਹੋ ਪੂਰੇ?
ਬਿਜਲੀ ਤੇ ਘਰਾਂ ਵਾਲਿਆਂ 'ਚ ਵੀ ਖੁਸ਼ ਨੇ। ਜੇ ਹੁਣ ਇੱਕ ਗੱਲ ਜ਼ਰੂਰ ਇਹਨਾਂ ਦਾ ਹੈ ਵੀ ਜਿਹੜੀ ਇਹਨਾਂ ਨੇ 600 ਯੂਨਿਟ ਕਰੀ ਹੈ, ਉਹ 600 ਯੂਨਿਟ ਤੋਂ ਜਿਹੜਾ ਉੱਪਰ ਬਿੱਲ ਆਉਣਾ ਹੈ, ਉਹ ਆਉਣਾ ਚਾਹੀਦਾ। 600 ਯੂਨਿਟ ਤਾਂ ਇਹਨਾਂ ਦੀ ਮਾਫ ਹੈ ਨਾ, ਜਦੋਂ 600 ਤੋਂ ਉੱਪਰ ਯੂਨਿਟ ਚੱਲ ਜਾਂਦੀ ਹੈ ਫਿਰ ਇਹ ਸਾਰਾ ਬਿੱਲ ਦੇ ਲੈਂਦੇ ਨੇ। ਉਹ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਜਦੋਂ ਜ਼ਬਾਨ ਕਰ ਲਈ ਵੀ 600 ਯੂਨਿਟ ਮਾਫ ਹੈ, 600 ਯੂਨਿਟ ਮਾਫ ਹੋਣੀ ਚਾਹੀਦੀ ਹੈ, ਉਦੋਂ ਉੱਪਰ ਜਾ ਕੇ ਬਿੱਲ ਉੱਪਰਲੀ ਆਉਣਾ ਚਾਹੀਦਾ, ਇਹ ਨਹੀਂ ਹੇਠਲਾ ਨਹੀਂ ਆਉਣਾ ਚਾਹੀਦਾ।
ਬਿਲਕੁਲ। ਚਲੋ ਬਾਕੀ ਉਹ ਉਹਨਾਂ ਦੀ ਸੋਚ ਇਹ ਆ ਕਿ 600 ਯੂਨਿਟ ਤੋਂ ਜਿਹੜਾ ਉੱਪਰ ਉਹ ਕਰਦਾ ਜੀ ਉਹ ਭਰਨ ਦੇ ਯੋਗ ਹੈਗਾ, ਜਿਹੜਾ 600 ਤੋਂ ਘੱਟ ਉਹ ਭਰਨ ਦੇ ਯੋਗ ਨਹੀਂ, ਵੀ ਤਾਂ ਇਹ ਸਕੀਮ ਲਾਗੂ।
ਜੇ ਕਿਸੇ ਪਰਿਵਾਰ ਦੇ ਵਿੱਚ ਕਿਸੇ ਦੇ ਇੱਕ ਏਸੀ ਲੱਗਿਆ, ਇੱਕ ਕੂਲਰ ਲਿਆਂਦਾ ਬਜ਼ੁਰਗਾਂ ਵਾਸਤੇ, ਹੁਣ ਕੂਲਰ ਜ਼ਿਆਦਾ ਲਾਈਟ ਖਿੱਚਦਾ, ਏਸੀ ਦੀ ਗੁੰਜਾਇਸ਼ ਨਹੀਂ ਉਹ ਬੱਚੇ ਪਰਿਵਾਰ 'ਚ, ਉਹਨੇ ਫਿਰ 1100, 1000 ਯੂਨਿਟ ਮੱਚ ਜਾਣੀ ਆ ਉਹਦੇ 'ਚ ਜਦੋਂ ਪਰਿਵਾਰ ਨੇ। ਮੈਂ ਆਪਦੇ ਪਰਿਵਾਰ ਦੀ ਗੱਲ ਦੱਸਦਾ, ਅਸੀਂ ਚਾਰ ਮੈਂਬਰ ਹਾਂ, ਦੋ ਬੱਚਾ ਲੜਕਾ ਲੜਕੀ ਉੱਥੇ ਪੈਂਦੇ ਨੇ, ਅਸੀਂ ਬਾਹਰ ਪੈਂਦੇ ਹਾਂ, ਕੂਲਰ ਹੈ, ਸਾਡੀ 1000 ਯੂਨਿਟ ਮੱਚ ਜਾਂਦੀ ਆ ਗਰਮੀਆਂ 'ਚ ਆ ਕੇ, ਪਿਛਲੇ ਸਾਲ ਵੀ।
ਕੂਲਰ।
ਬਾਕੀ ਦੇ ਬਿੱਲ ਫ੍ਰੀ ਹੁੰਦੇ ਹੋਣਗੇ ਤਿੰਨ ਚਾਰ ਠੀਕ ਹੈ।
ਬਿੱਲ ਫ੍ਰੀ ਹੋ ਜਾਂਦੇ ਨੇ। ਤਿੰਨ ਬਿੱਲ ਭਰਨੇ ਪੈਣਗੇ ਗਰਮੀ ਦੇ।
ਯਾਨੀ ਕਿ ਬੈਨੀਫਿਟ ਤਾਂ ਹੋਇਆ ਜੀ।
ਹਾਂ, ਬੈਨੀਫਿਟ ਤਾਂ ਦੇਖੋ, ਬੈਨੀਫਿਟ ਤਾਂ ਇਹਨਾਂ ਨੂੰ ਚਾਹੀਦਾ ਸੀ ਵੀ ਜੇ ਯੂਨਿਟਾਂ ਦਾ ਰੇਟ ਘਟਾ ਦਿੰਦੇ ਤਾਂ ਸਭ ਨੂੰ ਇਹ ਬੜਾ ਫਾਇਦਾ ਹੁੰਦਾ। ਫਿਰ ਆ ਜਿਹੜੇ ਤਿੰਨ ਬਿੱਲ ਆਉਂਦੇ ਨੇ, ਉਹ ਨਹੀਂ ਸੀ ਆਉਂਦੇ, ਫਿਰ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਬਿੱਲ ਸਾਰੀ ਭਰੀ ਜਾਂਦੇ।
ਠੀਕ ਹੈ, ਬਿਲਕੁਲ ਜੀ। ਲੋਕ ਸਭਾ ਹਲਕਾ ਸੰਗਰੂਰ ਦੇ ਆ ਪਿੰਡਾ ਘਾਬਦਾਂ, ਜਿੱਥੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਮੀਤ ਹੇਅਰ ਪਹੁੰਚੇ ਸਨ। ਸੋ ਲਗਾਤਾਰ ਜਿਹੜੀ ਚਰਚਾਵਾਂ ਕੀਤੀਆਂ ਨੇ, ਇੱਥੇ ਗੱਲਬਾਤ ਕੀਤੀ ਆ ਕਿ ਕਿਸ ਤਰ੍ਹਾਂ ਕਿਹੜਾ ਉਮੀਦਵਾਰ ਜਿੱਤ ਸਕਦਾ, ਤਾਂ ਵੱਖੋ ਵੱਖਰੇ ਵਿਊ ਮਿਲੇ ਨੇ ਅਤੇ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਤੇ ਸੀਐਮ ਭਗਵੰਤ ਸਿੰਘ ਮਾਨ ਦੇ ਮੂੰਹ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪੈਂਦੀਆਂ ਨੇ। ਸੋ ਲਗਾਤਾਰ ਜਿਹੜੀ ਕਾਰਗੁਜ਼ਾਰੀ ਹੈ ਸੀਐਮ ਭਗਵੰਤ ਮਾਨ ਦੀ ਪੂਰੀ ਵਧੀਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.